1850 ਦੇ ਵਿੱਚ ਜਦੋਂ ਸੰਵਿਧਾਨ ਬਣਿਆ ਤੇ ਕਾਫੀ ਕੁਝ ਸੈਕੂਲਰ ਸੀ ਸਾਡੇ ਮੁਲਕ ਦਾ। ਹੌਲੀ ਹੌਲੀ ਉਹ ਚ ਸੋਧਾਂ ਹੁੰਦੀਆਂ ਗਈਆਂ, ਹੁੰਦੀਆਂ ਗਈਆਂ ਤੇ ਹੁਣ ਵਾਲੀ ਸਰਕਾਰ ਜਿਹੜੀ ਆ, ਉਹ ਸਾਰਾ ਕੁਝ ਸੈਂਟਰਲਾਈਜ਼ ਕਰਕੇ ਆਪਣੇ ਹੱਥ 'ਚ ਲੈਣਾ ਚਾਹੁੰਦੀ ਆ।
ਉਹਨੇ ਉੱਥੇ ਆ ਕੇ ਦੇਖਿਆ ਕਿ ਦੇਖੋ, ਸਿਰਫ ਬ੍ਰਾਹਮਣ ਜਾਂ ਉੱਚੀਆਂ ਕਲਾਸਾਂ ਦੇ ਲੋਕ ਨੇ ਜਿਹੜੇ, ਉਹੀ ਐਜੂਕੇਸ਼ਨ ਪ੍ਰਾਪਤ ਕਰ ਸਕਦੇ ਨੇ ਇੰਡੀਆ ਦੇ ਵਿੱਚ। ਇਹ ਸਾਰਾ ਉਹਨੂੰ ਬੈਕ ਗੇਅਰ ਲਾ ਕੇ ਉੱਥੇ ਲੈ ਕੇ ਜਾਣਾ ਚਾਹੁੰਦੇ ਨੇ ਵੀ ਹਰ ਇੱਕ ਬੰਦਾ ਐਜੂਕੇਸ਼ਨ ਨਾ ਲੈ ਸਕੇ, ਅਸੀਂ ਆਪਣੀ ਮਰਜ਼ੀ ਦਾ ਪੜ੍ਹਾਈਏ, ਮਰਜ਼ੀ ਦਾ ਸਾਰਾ ਕੁਝ ਕਰੀਏ।
ਨਾਲ ਦੀ ਨਾਲ ਇਹਨਾਂ ਨੇ ਕੀਤਾ ਇਹ ਵੀ ਜਿੰਨੇ ਦੇਸੀ ਮਦਰਸੇ, ਫਾਰਸੀ, ਅਰਬੀ, ਸੰਸਕ੍ਰਿਤ ਜਾਂ ਜਿਹੜੀਆਂ ਹੋਰ ਭਾਸ਼ਾਵਾਂ ਦੇ ਸਕੂਲ ਸੀ, ਉਹਨਾਂ ਨੂੰ ਸਰਕਾਰੀ ਤੌਰ ਤੇ ਕੋਈ ਫੰਡਿੰਗ ਨਹੀਂ ਦਿੱਤੀ ਜਾਊਗੀ। ਮਤਲਬ ਉਹ ਆਪਣੀ ਮੌਤ ਤੇ ਆਪ ਹੀ ਮਰ ਗਏ।
ਕਦੇ ਸਿਕੰਦਰ ਹਿੰਦ ਨਾ ਆਉਂਦਾ, ਪੋਰਸ ਕਿਉਂ ਸੈਨਾ ਮਰਵਾਉਂਦਾ, ਜੈਚੰਦ ਜਿਹੇ ਮਕਾਰ ਨਾ ਹੁੰਦੇ, ਜੇ ਕੌਮੀ ਗੱਦਾਰ ਨਾ ਹੁੰਦੇ।
Punjab 24x7 TV ਤੇ ਤੁਹਾਡਾ ਕਰਦੇ ਹਾਂ ਸਵਾਗਤ। ਹਫ਼ਤਾਵਾਰੀ ਪ੍ਰੋਗਰਾਮ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਮੇਰੇ ਨਾਲ ਨੇ ਡਾਕਟਰ ਗੁਰਨਾਮ ਕੌਰ ਜੀ, ਸਕਾਲਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਔਰ ਅੱਜ ਕੱਲ੍ਹ ਐਜੂਕੇਸ਼ਨ ਨੂੰ ਲੈ ਕੇ ਭਾਰਤ ਵਿੱਚ ਬੜੀਆਂ ਤਬਦੀਲੀਆਂ ਲਗਾਤਾਰ ਹੋ ਰਹੀਆਂ ਨੇ, ਜਿਹਨੂੰ ਲੈ ਕੇ ਸਟੇਟ ਲੈਵਲ ਤੇ ਖਾਸ ਕਰਕੇ ਉਹ ਸਟੇਟਾਂ ਜਿਹੜੀਆਂ ਥੋੜ੍ਹਾ ਜਿਹਾ ਡੈਮੋਗ੍ਰਾਫੀ ਆਪਣੀ ਅਲੱਗ ਤਰ੍ਹਾਂ ਰੱਖਦੀਆਂ ਨੇ, ਜੰਮੂ ਕਸ਼ਮੀਰ, Punjab, ਜਾਂ ਭਾਸ਼ਾ ਦੇ ਆਧਾਰ ਤੇ ਜਿਹੜੀਆਂ ਸਾਡੀਆਂ ਸਾਊਥ ਦੀਆਂ ਕੁਝ ਨੇ, ਤਾਮਿਲਨਾਡੂ ਵਗੈਰਾ ਵਾਲੀਆਂ ਸਟੇਟਾਂ ਔਰ ਬੰਗਾਲ, ਉਹਨਾਂ ਨੂੰ ਭਾਰਤ ਦੀ ਜਿਹੜੀ ਇਹ ਨੀਤੀ ਆ ਉਹਦੇ ਤੇ ਲਗਾਤਾਰ ਇਤਰਾਜ਼ ਹੈ, ਕਿਉਂਕਿ ਜ਼ਬਰਦਸਤੀ ਜਿਹੜੀ ਇੱਕ ਆਈਡੀਓਲੋਜੀ ਆ ਸੰਘ ਦੀ, ਉਹਨੂੰ ਇੰਟਰੋਡਿਊਸ ਕੀਤਾ ਜਾ ਰਿਹਾ ਤੇ ਉਹਦਾ ਬਹਾਨਾ ਇਹ ਲਾਇਆ ਜਾ ਰਿਹਾ ਕਿ ਲਾਰਡ ਮੈਕਾਲੇ ਨੇ ਜਿਹੜੇ ਸੁਧਾਰ ਕੀਤੇ ਸੀਗੇ 1835 ਵਿੱਚ, ਉਹ ਬਸਤੀਵਾਦੀ ਯੁੱਗ ਦੀ ਦੇਣ ਸੀ। ਉਹਦੇ ਵਿੱਚ ਅਨੇਕਾਂ ਹੈ ਨੇ ਗੱਲਾਂ ਜਿਹੜੀਆਂ ਰੱਦ ਕੀਤੀਆਂ ਜਾ ਸਕਦੀਆਂ ਨੇ। ਕਿਹਾ ਜਾਂਦਾ ਸੀ ਕਿ ਲਾਰਡ ਮੈਕਾਲੇ ਨੇ, ਜਿਹੜਾ 1830 ਤੋਂ 1840 ਤੱਕ ਭਾਰਤ ਵਿੱਚ ਇੱਕ ਸੀਨੀਅਰ ਅਫਸਰ ਰਿਹਾ ਸੀਗਾ, ਉਹਨੇ ਉਦੋਂ ਬੜੀ ਵੱਡੀ ਡਿਸਕਸ਼ਨ ਹੋਈ ਤੇ ਉਹਨਾਂ ਨੇ 1835 ਵਿੱਚ ਜਿਹੜੇ ਮੈਕਾਲੇ ਨੇ ਜਿਹੜੇ ਸਿਧਾਂਤ ਦਿੱਤੇ, ਉਹਨਾਂ ਨੂੰ ਲਾਗੂ ਕੀਤਾ ਗਿਆ ਸੀਗਾ। ਉਹਨਾਂ ਦਾ ਮੁੱਖ ਮੰਤਵ ਇਹ ਸੀ ਕਿ ਭਾਰਤ ਦੇ ਵਿੱਚ ਇੱਥੋਂ ਦੇ ਪੈਦਾ ਹੋਏ ਦੇਸੀ ਲੋਕਾਂ ਦੀ ਇੱਕ ਨਵੀਂ ਜਨਰੇਸ਼ਨ ਪੈਦਾ ਕੀਤੀ ਜਾਵੇ ਜਿਹੜੀ ਸੋਚ ਦੇ ਪੱਖੋਂ ਅੰਗਰੇਜ਼ ਹੋਵੇ, ਤੇ ਹੋਇਆ ਵੀ ਇਦਾਂ ਹੀ, ਤੇ ਉਹਦਾ ਪ੍ਰਭਾਵ ਅੱਜ ਤੱਕ ਸਾਡੇ ਐਜੂਕੇਸ਼ਨ ਸਿਸਟਮ ਤੇ ਹੈ। ਪਰ ਜਿਹੜੀ ਭਾਰਤ 'ਚ ਹੁਣ ਆਈ ਸਰਕਾਰ ਆ, ਕਿਉਂਕਿ 1850 ਦੇ ਵਿੱਚ ਜਦੋਂ ਸੰਵਿਧਾਨ ਬਣਿਆ ਤੇ ਕਾਫੀ ਕੁਝ ਸੈਕੂਲਰ ਸੀ ਸਾਡੇ ਮੁਲਕ ਦਾ। ਹੌਲੀ ਹੌਲੀ ਉਹ ਚ ਸੋਧਾਂ ਹੁੰਦੀਆਂ ਗਈਆਂ, ਹੁੰਦੀਆਂ ਗਈਆਂ ਤੇ ਹੁਣ ਵਾਲੀ ਸਰਕਾਰ ਜਿਹੜੀ ਆ ਉਹ ਸਾਰਾ ਕੁਝ ਸੈਂਟਰਲਾਈਜ਼ ਕਰਕੇ ਆਪਣੇ ਹੱਥ 'ਚ ਲੈਣਾ ਚਾਹੁੰਦੀ ਆ। ਸੋ ਡਾਕਟਰ ਸਾਹਿਬ ਸਕਾਲਰ ਨੇ, ਇਹਨਾਂ ਕੋਲੋਂ ਜਾਣਦੇ ਆ, ਕਿਉਂਕਿ ਐਜੂਕੇਸ਼ਨ ਨਾਲ ਸੰਬੰਧਿਤ ਰਹੇ ਆ, ਕਿ ਇਹ ਕਿੰਨਾ ਕੁ ਮਾਰੂ ਅਸਰ ਇਹਦਾ ਹੋ ਸਕਦਾ ਔਰ ਜਿਹੜੀ ਮੈਕਾਲੇ ਦੀ ਨੀਤੀ ਸੀ ਉਹਦੇ ਕਿੰਨਾ ਕੁ ਸਾਡਾ ਨੁਕਸਾਨ ਕੀਤਾ, ਕਿੰਨਾ ਕੁ ਫਾਇਦਾ ਕੀਤਾ ਤੇ ਹੁਣ ਜਿਹੜੀਆਂ ਨਵੀਆਂ ਨੀਤੀਆਂ ਆ ਰਹੀਆਂ ਨੇ, ਆਪਾਂ ਕਿਸ ਦਿਸ਼ਾ ਵੱਲ ਵਧ ਰਹੇ ਹਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਵਾਗਤ ਜੀ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਗੱਲ ਤਾਂ ਮੈਕਾਲੇ ਬਾਰੇ ਕਰੀਏ ਆਪਾਂ।
ਹਾਂਜੀ।
ਤੇ ਮੈਕਾਲੇ ਨੇ ਇੰਗਲੈਂਡ ਦੀ ਜਿਹੜੀ ਪਾਰਲੀਮੈਂਟ ਹੈ ਉਹਦੇ ਵਿੱਚ ਬਿਆਨ ਦਿੱਤਾ ਸੀ ਕਿ ਇਸ ਵੇਲੇ Punjab ਹੈ ਜਿਹੜਾ, ਕਿਉਂਕਿ ਨਵਾਂ ਨਵਾਂ ਅਕਵਾਇਰ ਕੀਤਾ ਸੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ, ਤੇ ਉਹ ਇੰਗਲੈਂਡ ਤੋਂ ਐਡਵਾਂਸਡ ਹੈ ਐਜੂਕੇਸ਼ਨ ਦੇ ਵਿੱਚ ਵੀ।
ਹੂੰ ਹੂੰ
ਤੇ ਕਿਉਂਕਿ ਮੰਨਿਆ ਜਾਂਦਾ ਕਿ ਲਾਹੌਰ ਦੀ ਜਿਹੜੀ ਐਜੂਕੇਸ਼ਨ ਉਸ ਵੇਲੇ 93% ਸੀ, ਬਾਕੀ ਟੋਟਲ Punjab ਦੀ 83-84% ਸੀਗੀ ਐਜੂਕੇਸ਼ਨ।
ਹੂੰ ਹੂੰ
ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਇਹ ਪ੍ਰਬੰਧ ਕੀਤਾ ਹੋਇਆ ਸੀ ਕਿ ਚਾਹੇ ਕੋਈ ਧਰਮਸ਼ਾਲਾ ਹੈ ਜਾਂ ਆਪਣਾ ਮਤਲਬ ਮਸਜਿਦ ਹੈ, ਗੁਰਦੁਆਰਾ, ਹਰ ਇੱਕ ਦੇ ਨਾਲ ਸਕੂਲ ਆਪਣੇ ਆਪਣੇ ਢੰਗ ਦੇ ਨਾਲ ਖੁੱਲ੍ਹਿਆ ਹੋਇਆ ਸੀਗਾ ਕਿ ਪੰਜਾਬੀ ਵੀ ਪੜ੍ਹੀ ਜਾਂਦੀ ਸੀ, ਪਰਸ਼ੀਅਨ ਵੀ ਪੜ੍ਹੀ ਜਾਂਦੀ ਸੀ, ਸੰਸਕ੍ਰਿਤ ਵੀ ਲੋਕ ਪੜ੍ਹਦੇ ਸੀ। ਤੇ ਦੂਸਰੀ ਗੱਲ ਉਹਨੇ ਕਹੀ ਕਿ ਈਜਿਪਟ ਹੈ ਜਿਹੜਾ ਉਹ ਸਾਰੇ ਇੰਗਲੈਂਡ ਤੋਂ ਐਡਵਾਂਸਡ ਹੈ, Punjab ਮਤਲਬ ਨਾ ਉਹ ਸਾਰੇ ਯੂਰਪ ਤੋਂ ਐਡਵਾਂਸਡ ਹੈ, Punjab ਇੰਗਲੈਂਡ ਤੋਂ ਐਡਵਾਂਸਡ ਹੈ ਤੇ ਈਜਿਪਟ ਹੈ ਜਿਹੜਾ ਉਹ ਇੰਗਲੈਂਡ ਤੋਂ, ਸਾਰੇ ਯੂਰਪ ਤੋਂ ਐਡਵਾਂਸਡ ਹੈ।
ਹੂੰ ਹੂੰ
ਦੂਜੀ ਗੱਲ ਜਿਹੜੀ ਮੈਕਾਲੇ ਨੇ ਇੱਥੇ ਆ ਕੇ ਨੋਟ ਕੀਤੀ, ਠੀਕ ਹੈ, ਉਹਨੇ ਆਪਣੀ ਸਾਡਾ ਜਿਵੇਂ ਪੰਜਾਬੀਆਂ ਨੂੰ ਤਾਂ ਵੀ ਗੁਰਮੁਖੀ ਖਤਮ ਕਰ ਦਿੱਤੀ, ਹੋਰ ਕਈ ਕੁਛ ਆਪਾਂ ਪੜ੍ਹਦੇ ਹਾਂ ਪਾਲਿਸੀਆਂ ਵੀ ਨੈਗੇਟਿਵ ਕੰਮ ਕੀਤੇ, ਕਾਇਦੇ ਜਿਵੇਂ ਕਾਇਦੇ ਲੈਣ ਦਾ ਪੈਸਾ ਹਥਿਆਰ ਨਾਲੋਂ ਵੱਧ ਰੱਖਿਆ ਗਿਆ ਅੰਗਰੇਜ਼ਾਂ ਵੱਲੋਂ, ਪਰ ਉਹਦੇ ਕੁਛ ਪੋਜ਼ਿਟਿਵ ਵੀ ਗੱਲ ਸੀਗੇ। ਉਹਨੇ ਇੱਥੇ ਆ ਕੇ ਦੇਖਿਆ ਕਿ ਦੇਖੋ ਸਿਰਫ ਬ੍ਰਾਹਮਣ ਜਾਂ ਉੱਚੀਆਂ ਕਲਾਸਾਂ ਦੇ ਲੋਕ ਨੇ ਜਿਹੜੇ ਉਹੀ ਐਜੂਕੇਸ਼ਨ ਪ੍ਰਾਪਤ ਕਰ ਸਕਦੇ ਨੇ ਇੰਡੀਆ ਦੇ ਵਿੱਚ। ਤੇ ਉਹਨੂੰ ਇਹ ਗੱਲ ਬੜੀ ਮਤਲਬ ਚੁੱਭੀ, ਕਿਉਂਕਿ ਦੇਖੋ ਕੁਛ ਵੀ ਹੋਵੇ, ਜਿਹੜਾ ਇੰਗਲੈਂਡ ਹੈ ਜਾਂ ਯੂਰਪੀਅਨ ਕੰਟਰੀ ਹੈ ਉਹਦੇ ਵਿੱਚ ਇਸ ਕਿਸਮ ਦਾ ਫਰਕ ਨਹੀਂ ਕੀਤਾ ਜਾਂਦਾ ਜਾਤ ਦੇ ਆਧਾਰ ਦੇ ਉੱਤੇ ਜਾਂ ਵਰਨ ਦੇ ਆਧਾਰ ਦੇ ਉੱਤੇ, ਇਹਨੇ ਐਜੂਕੇਸ਼ਨ ਲੈਣੀ ਹੈ, ਇਹਨੇ ਨਹੀਂ ਲੈਣੀ, ਹਰ ਇੱਕ ਦਾ ਅਧਿਕਾਰ ਮੰਨਿਆ ਜਾਂਦਾ।
ਉੱਥੇ ਵਰਨ ਵੰਡ ਹੈ ਹੀ ਨਹੀਂ ਨਾ ਡਾਕਟਰ ਸਾਹਿਬ ਇਹਨਾਂ ਮੁਲਕਾਂ ਤੇ, ਭਾਰਤ ਨੂੰ ਤਾਂ ਹੀ ਤੇ ਸਮਝ ਨਹੀਂ ਸਕੇ।
ਹਾਂ ਹੈ ਨਹੀਂ, ਉਹੀ ਹੈ ਨਾ। ਪਰ ਦੇਖੋ, ਪਰ ਉਹਨੇ ਇਹ ਦੇਖਿਆ ਕਿ ਜਿਹੜੀ 1/3 ਹੈਗੇ ਨੇ ਲੋਕ ਸਿਰਫ ਬ੍ਰਾਹਮਣ ਨੇ ਜਿਹੜੇ ਉਹ ਐਜੂਕੇਸ਼ਨ ਲੈ ਸਕਦੇ ਨੇ, ਦੂਸਰੇ ਲੋਕਾਂ ਨੂੰ ਕਿਉਂ ਐਜੂਕੇਸ਼ਨ ਦਾ ਅਧਿਕਾਰ ਨਾ ਹੋਵੇ। ਫਿਰ ਉਹਨਾਂ ਨੇ ਜਦੋਂ ਸਕੂਲ ਖੋਲ੍ਹੇ, ਜਿਵੇਂ ਮਤਲਬ ਚਲੋ ਅੰਗਰੇਜ਼ੀ ਸਿਸਟਮ ਦੇ ਹਿਸਾਬ ਨਾਲ ਸ਼ੁਰੂ ਕੀਤਾ, ਤਾਂ ਬ੍ਰਾਹਮਣਾਂ ਨੇ ਆਬਜੈਕਟ ਕੀਤਾ ਕਿ ਅਸੀਂ ਆਬਜੈਕਸ਼ਨ ਕੀਤੀ ਕਿ ਅਸੀਂ ਇਹਨਾਂ ਸਕੂਲਾਂ ਦੇ ਵਿੱਚ ਆਪਣੇ ਬੱਚੇ ਨਹੀਂ ਪਾਉਣੇ। ਇਸ ਕਰਕੇ ਉਹਨਾਂ ਨੂੰ ਦਲਿਤਾਂ ਦੇ ਵਾਸਤੇ ਸੈਪਰੇਟ ਸਕੂਲ ਖੋਲ੍ਹਣੇ ਪਏ।
ਹੂੰ ਹੂੰ
ਤੇ ਫਿਰ ਅਗਲੀ ਇੱਕ ਗੱਲ ਹੋਰ, ਫਿਰ ਉਹਨਾਂ ਨੇ ਕਿਹਾ ਵੀ ਮਤਲਬ ਉਹਨੇ ਵੀ ਕਿਹਾ ਜਾਂ ਹੋਰ ਅੰਗਰੇਜ਼ਾਂ ਨੇ ਵੀ ਅਸੀਂ ਸੰਸਕ੍ਰਿਤ ਸਿੱਖਣੀ ਹੈ।
ਸੰਸਕ੍ਰਿਤ ਸਿੱਖਣੀ ਹੈ ਤੇ ਸਾਨੂੰ ਸੰਸਕ੍ਰਿਤ ਪੜ੍ਹਾਓ। ਤੇ ਉਹ ਬ੍ਰਾਹਮਣਾਂ ਨੇ ਕਿਹਾ ਵੀ ਤੁਸੀਂ ਇਹ ਦੇਵ ਭਾਸ਼ਾ, ਤੁਸੀਂ ਸੰਸਕ੍ਰਿਤ ਨਹੀਂ ਪੜ੍ਹ ਸਕਦੇ, ਤੁਹਾਨੂੰ ਅਲਾਉਡ ਨਹੀਂ ਹੈ। ਸਿਰਫ ਬ੍ਰਾਹਮਣ ਨੇ ਜਿਹੜੇ ਉਹ
ਤੁਸੀਂ ਮਲੇਸ਼ ਹੋ।
ਉਹ ਹੀ ਸੰਸਕ੍ਰਿਤ ਪੜ੍ਹ ਸਕਦੇ ਨੇ। ਉਹ ਜਿਵੇਂ ਉਹ ਸਵਾਮੀ ਵਿਵੇਕਾਨੰਦ ਦੀ ਗੱਲ ਕਰ ਰਹੇ ਸੀ, ਮੈਂ ਕੱਲ੍ਹ ਹੀ ਕਾਫੀ ਕੁਛ ਇਹਦੇ ਤੇ ਸੁਣਿਆ ਵੀ ਸਵਾਮੀ ਵਿਵੇਕਾਨੰਦ ਨੇ ਨਹੀਂ ਉੱਥੇ ਜਿਹੜੀ ਅਮਰੀਕਾ ਹੋਈ ਸੀਗੀ, ਕਹਿ ਲਓ ਵਰਲਡ ਰਿਲੀਜੀਅਸ ਕਾਨਫਰੰਸ ਹੋਈ ਸੀ, ਜਿਹਦੇ ਵਿੱਚ ਬੋਲੇ ਉਹ, ਉਹਨਾਂ ਨੇ ਆਪਣਾ ਇੰਡੀਆ ਦਾ ਵਿਊ ਪੁਆਇੰਟ ਰੱਖਿਆ ਤੇ ਲੋਕਾਂ ਨੂੰ ਬਹੁਤ ਉਹ ਲੱਗਿਆ। ਜਿਹੜੇ ਸਵਾਮੀ,
ਬੜਾ ਮਿਸਾਲ ਦਿੱਤੀ ਜਾਂਦੀ ਹੈ ਕਿ ਉਹਨੇ ਬਹੁਤ ਤਕੜਾ ਭਾਸ਼ਣ ਦਿੱਤਾ ਸੀ।
ਹਾਂਜੀ, ਜਿਵੇਂ ਹੁਣ ਸਵਾਮੀ ਵਿਵੇਕਾਨੰਦ ਨੂੰ ਤਾਂ ਕਮਿਊਨਲ ਮੰਨਿਆ ਜਾਂਦਾ, ਆਰੀਆ ਸਮਾਜ ਦਾ ਉਹ ਫਾਊਂਡਰ ਹੈ। ਤੇ ਸਵਾਮੀ ਵਿਵੇਕਾਨੰਦ ਬਹੁਤ ਤੁਸੀਂ ਕਹਿ ਲਓ ਵੀ ਐਨਲਾਈਟਨਡ ਪਰਸਨੈਲਿਟੀ ਸੀ ਉਹ, ਹੈ ਨਾ। ਉਹਨੇ ਕਿਹਾ ਵੀ ਮੈਂ ਬਾਹਰ ਜਾਣਾ। ਉਹਨੂੰ ਕਿਸੇ ਪੰਡਤ ਨੇ ਕਿਹਾ ਵੀ ਤੂੰ ਸਮੁੰਦਰ ਕਿਵੇਂ ਟੱਪ ਸਕਦਾ, ਹੈ ਨਾ। ਉਸ ਤੋਂ ਉਹਨਾਂ ਨੇ ਡਿਟਰਮਿਨ ਕੀਤਾ ਵੀ ਮੈਂ ਜਾਊਂਗਾ ਹੀ ਜਾਊਂਗਾ, ਹੈ ਨਾ। ਵੀ ਇਹ ਕੀ ਗੱਲ ਹੋਈ? ਮੇਰੇ ਕਹਿਣ ਦਾ ਮਤਲਬ ਸਿਰਫ ਇਹ ਹੈ ਕਿ ਉਹ ਐਜੂਕੇਸ਼ਨ ਨੂੰ ਜੇ ਤੁਸੀਂ ਇਹ ਜਿਵੇਂ ਅੱਜ ਕੱਲ੍ਹ ਡਿਬੇਟ ਇਹ ਚੱਲ ਰਹੀ ਹੈ ਵੀ ਮੈਕਾਲੇ ਦਾ ਸਿਸਟਮ ਅਸੀਂ ਦੂਰ ਕਰੀਏ, ਇਹ ਜਿਹੜਾ ਸਿਸਟਮ ਦੂਰ ਕਰਕੇ ਲਿਆਉਣਾ, ਉਹ ਤਾਂ ਜਿਵੇਂ ਹੋਈ ਸਾਇੰਸ ਕਾਂਗਰਸ ਹੋਈ, ਉਹਦੇ ਵਿੱਚ ਇਹਨਾਂ ਨੇ ਕਿਹਾ ਵੀ ਨਹੀਂ, ਪਲਾਸਟਿਕ ਸਰਜਰੀ ਦਾ ਇੰਡੀਆ ਨੂੰ ਬਹੁਤ ਪਹਿਲਾਂ ਆਉਂਦੀ ਸੀ, ਗਣੇਸ਼ ਦਾ ਸਿਰ ਲਾਇਆ ਆਪਣਾ, ਹੈ ਨਾ, ਹਾਥੀ ਦਾ ਸਿਰ ਲਾਇਆ ਬੰਦੇ ਦੇ ਸਿਰ ਦੇ ਉੱਤੇ।
ਸਰ ਕੋਡਰ ਖੋਲਦਾ ਹੁੰਦਾ ਸੀ, ਚੰਦਰਮਾ ਤੇ ਵੀ ਚੱਲਦੇ ਸੀ।
ਇਦਾਂ ਵੀ ਮੋੜ ਕੇ ਉਸ ਇਹ ਨਹੀਂ ਆ ਵੀ ਕੋਈ ਇਹਦੇ 'ਚ ਸੁਧਾਰ ਕਰਨਾ ਚਾਹੁੰਦੇ ਆ। ਉਹ ਇਹ ਜਿਵੇਂ ਉਹ one nation, one language, one education ਦਾ ਸਿਸਟਮ ਹੈ ਜਿਹੜਾ, ਉਹ ਜਿਹੜਾ ਸਾਡਾ ਬੈਕਵਰਡ ਸਿਸਟਮ ਸੀ, ਐਡਵਾਂਸ ਨਹੀਂ ਸੀ ਉਹ। ਜਿੱਥੇ ਦੇਖੋ ਹਿਊਮਨ ਰਾਈਟਸ ਦੀ ਉਲੰਘਣਾ ਹੁੰਦੀ ਹੈ, ਸਾਰੇ ਲੋਕਾਂ ਨੂੰ ਇੱਕੋ ਜਿਹੇ ਅਧਿਕਾਰ ਨਹੀਂ ਹੈਗੇ ਐਜੂਕੇਸ਼ਨ ਲੈਣ ਦੇ ਜਾਂ ਹੋਰ, ਉਹਨੂੰ ਤੁਸੀਂ ਐਡਵਾਂਸ ਨਹੀਂ ਕਹਿ ਸਕਦੇ। ਇਹ ਸਾਰਾ ਉਹਨੂੰ ਬੈਕ ਗੇਅਰ ਲਾ ਕੇ ਉੱਥੇ ਲੈ ਕੇ ਜਾਣਾ ਚਾਹੁੰਦੇ ਨੇ ਵੀ ਹਰ ਇੱਕ ਬੰਦਾ ਐਜੂਕੇਸ਼ਨ ਨਾ ਲੈ ਸਕੇ, ਅਸੀਂ ਆਪਣੀ ਮਰਜ਼ੀ ਦਾ ਪੜ੍ਹਾਈਏ, ਮਰਜ਼ੀ ਦਾ ਸਾਰਾ ਕੁਝ ਕਰੀਏ। ਦੇਖੋ ਜਿਹੜੇ ਤੁਸੀਂ ਭਾਸ਼ਾ ਦੀ ਗੱਲ ਕੀਤੀ ਹੈ, ਭਾਸ਼ਾ ਇਕੱਲੀ Punjab ਦੀ ਹੀ ਨਹੀਂ ਅਲੱਗ ਹੈਗੀ, ਪੰਜਾਬੀ ਹੈ ਜਾਂ ਆਪਣਾ ਮਤਲਬ ਕੀ ਕਹਿੰਦੇ ਨੇ ਸਾਊਥ ਦੀਆਂ ਤਾਮਿਲ ਹੈ, ਤੇਲਗੂ ਹੈ, ਮਲਿਆਲਮ ਹੈ, ਬੰਗਲਾ ਹੈਗੀ ਹੈ। ਜਿੰਨੇ 29 ਸਟੇਟਸ ਨੇ ਇੰਡੀਆ ਦੇ, ਹਾਂ ਨਹੀਂ, ਇਹਨਾਂ ਵਿੱਚੋਂ ਬਹੁਤ ਸਾਰੀਆਂ ਅਲੋਪ ਵੀ ਹੋ ਚੁੱਕੀਆਂ ਨੇ।
ਕੀ ਕੀ ਭਾਸ਼ਾਵਾਂ ਜੀ 17 ਸਾਡੀਆਂ ਸੂਚੀ ਦੇ ਵਿੱਚ ਨੇ, ਉਹਨਾਂ ਦੇ ਵਿੱਚ ਜਿਹੜੀਆਂ ਇਹ ਸਾਡੀਆਂ ਭਾਸ਼ਾਵਾਂ ਦੀ ਸੂਚੀ ਹੈ ਨਾ ਡਾਕਟਰ ਸਾਹਿਬ, ਉਹਦੇ ਵਿੱਚ ਹਿੰਦੀ ਦੇ ਬਰਾਬਰ ਇਹਨਾਂ ਦਾ ਸਾਰੀਆਂ ਦਾ ਅਧਿਕਾਰ ਹੈ।
ਹਾਂ, ਇਹ ਵੈਰਾਈਟੀ ਹੈ ਬਿਲਕੁਲ। ਜਿਹੜਾ ਸੰਵਿਧਾਨ ਦੇ ਵਿੱਚ ਹੈ,
ਹਿੰਦੀ ਸਾਡੀ ਕੋਈ ਨੈਸ਼ਨਲ ਲੈਂਗੁਏਜ ਅਜੇ ਤੱਕ ਨਹੀਂ ਬਣੀ।
ਹਿੰਦੀ ਨੂੰ ਸਿਰਫ ਕਮਿਊਨੀਕੇਸ਼ਨ ਦੀ ਲੈਂਗੁਏਜ ਕਿਹਾ ਗਿਆ, ਉਹਨੂੰ ਕੋਈ ਸਪੈਸ਼ਲ ਸਟੇਟਸ ਨਹੀਂ ਸੰਵਿਧਾਨ 'ਚ ਦਿੱਤਾ ਹੋਇਆ, ਉਹ ਬਾਕੀ ਲੈਂਗੁਏਜ ਦੇ ਬਰਾਬਰ ਹੀ ਹੈ। ਉਹ ਜਿਵੇਂ ਇੰਟਰਨੈਸ਼ਨਲ ਲੈਂਗੁਏਜ ਮੰਨ ਲਿਆ ਇਹਨੂੰ, ਆਪਣਾ ਕੀ ਕਹਿੰਦੇ ਹੁੰਦੇ ਨੇ ਅੰਗਰੇਜ਼ੀ ਨੂੰ, ਤੇ ਇਦਾਂ ਹਿੰਦੀ ਨੂੰ ਕਮਿਊਨੀਕੇਸ਼ਨ ਦੀ ਲੈਂਗੁਏਜ ਮੰਨਿਆ, ਕਿਉਂਕਿ ਸਾਰੇ ਸਟੇਟਸ ਦੀ ਆਪਣੀ ਆਪਣੀ ਬੋਲੀ ਹੈ। ਵੀ ਜੇ ਇੱਕ ਕਾਮਨ ਲੈਂਗੁਏਜ ਹੋਊਗੀ ਹਿੰਦੀ ਤਾਂ ਉਹ ਇੱਕ ਦੂਸਰੇ ਨਾਲ ਕਮਿਊਨੀਕੇਟ ਕਰ ਸਕਦੇ ਆ, ਹਨਾ। ਇਹ ਇੱਕ ਸੰਚਾਰ ਭਾਸ਼ਾ ਹੈ, ਇਹ ਨਹੀਂ ਆ ਵੀ ਇਹਦਾ ਕੋਈ ਸਪੈਸ਼ਲ ਸਟੇਟਸ ਹੈ, ਹੈ ਨਾ। ਇਹਨਾਂ ਨੇ ਆਪਣਾ ਉਹ ਹੁਣ ਹਰ ਇੱਕ ਜਿਹੜਾ ਹੈਗਾ ਸਟੇਟ ਹੈ, ਦੇਖੋ ਉਹਦੀ ਹਿਸਟਰੀ ਅਲੱਗ ਹੈ, ਉਹਦੀ ਭਾਸ਼ਾ ਅਲੱਗ ਹੈ, ਉਹਦਾ ਕਲਚਰ ਅਲੱਗ ਹੈ। ਸਿਰਫ ਇਹ ਨਹੀਂ ਵੀ ਉਹ Punjab ਦਾ, ਜਿਵੇਂ ਚਲੋ Punjab ਦੇ ਵਿੱਚ ਸਿੱਖਾਂ ਦੀ ਮੈਜੋਰਟੀ ਹੈ ਜਾਂ ਕੁਝ ਸਟੇਟਸ ਨੇ ਜਿੱਥੇ ਬੋਧੀ ਹੋਣਗੇ, ਕੁਝ ਸਟੇਟਸ ਹੋਰ ਹੋਣਗੇ ਇੱਦਾਂ ਕ੍ਰਿਸਚੀਅਨ ਜ਼ਿਆਦਾ ਨੇ ਜਿੱਥੇ, ਜਾਂ ਕਈਆਂ 'ਚ ਜਿਵੇਂ ਕੇਰਲਾ ਵਗੈਰਾ ਦੇ ਵਿੱਚ ਹੈਗੇ ਆ, ਇਹ ਧਰਮ ਦਾ ਵੀ ਫਰਕ ਹੈ, ਪਰ ਕਲਚਰ ਜਿਹੜਾ ਹੈਗਾ ਉਹ ਹਰੇਕ ਸਟੇਟ ਦਾ ਆਪਣਾ। ਜਿਵੇਂ ਹੁਣ ਆਪਾਂ ਤੁਸੀਂ ਕੁਝ ਵੀ ਲਓ, Punjab ਦਾ ਜੋ ਭੰਗੜਾ ਗਿੱਧਾ ਕਹਿ ਲਈਏ ਆਪਾਂ, ਜਾਂ ਸੂਟ ਪਹਿਨਣ ਦਾ ਹੈਗਾ ਜਾਂ ਪਗੜੀ ਬੰਨ੍ਹਣ ਦਾ, ਉਹ ਹੋਰ ਕਿਸੇ ਸਟੇਟ ਵਿੱਚ ਤਾਂ ਨਹੀਂ ਨਾ ਮਿਲਦਾ। ਦੂਜਾ ਹਿਸਟਰੀ ਵੀ ਵੱਖਰੀ ਹੈ। ਜੇ ਆਪਾਂ Punjab ਦੀ ਉਹ ਗੱਲ ਕਰ ਲਈਏ, Punjab ਸਾਰਾ ਰਿਹਾ ਇਹ, ਮਤਲਬ ਚਾਹੇ ਇਨਵੇਡਰਸ ਆਏ ਨੇ, ਚਾਹੇ ਵਪਾਰੀ ਆਏ ਨੇ, ਉਹ Punjab ਦੇ ਥਰੂ ਹੀ ਆਉਂਦੇ ਰਹੇ ਨੇ, ਹੈ ਨਾ?
ਜੀ।
ਤੇ Punjab ਦੀ ਹਿਸਟਰੀ ਵੱਖ ਹੈ। ਹੁਣ ਅਸੀਂ ਜੇ ਸਪੋਜ਼ ਕੀਤਾ ਸੀ ਵੀ ਸਾਡਾ ਮਹਾਰਾਜਾ ਹੋਇਆ, ਜਾਂ ਕਹਿ ਲਓ ਜਿਵੇਂ ਹੁਣ ਉਹ ਪਾਕਿਸਤਾਨ ਵਾਲੇ ਵੀ ਓਨ ਕਰਨੇ ਨੇ ਵੀ ਇੱਕੋ ਇੱਕ ਪੰਜਾਬੀ ਰਾਜਾ ਹੋਇਆ ਮਹਾਰਾਜਾ ਰਣਜੀਤ ਸਿੰਘ, ਜਿਹਨੇ ਲਾਹੌਰ ਦੇ ਤਖਤ ਦੇ ਉੱਤੇ ਰਾਜ ਕੀਤਾ ਹੈ। ਤੇ ਹੁਣ ਉਹ ਜੋ ਇੰਪੋਰਟੈਂਸ ਮਹਾਰਾਜਾ ਰਣਜੀਤ ਸਿੰਘ ਦੀ ਸਾਡੇ ਲਈ ਹੈ, Punjab ਲਈ ਹੈ, ਉਹ ਕੇਰਲਾ ਲਈ ਤਾਂ ਨਹੀਂ ਨਾ ਹੋ ਸਕਦੀ, ਉਹ ਤਾਮਿਲਨਾਡੂ ਲਈ ਤਾਂ ਨਹੀਂ ਨਾ ਹੋ ਸਕਦੀ। ਉਹਨਾਂ ਨੂੰ ਕੀ ਪਤਾ ਕੌਣ। ਇੱਕ ਕਾਮਨ ਹਿਸਟਰੀ ਹੁੰਦੀ ਹੈ ਮੁਲਕ ਦੀ ਤੇ ਇੱਕ ਹਰੇਕ ਦੀ ਸਟੇਟ ਦੀ ਆਪਣੀ ਹਿਸਟਰੀ ਹੈ। ਮਸਲਨ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਅਸੀਂ ਜਦੋਂ 10ਵੀਂ ਚ ਪੜ੍ਹਦੇ ਸੀ, ਸਾਨੂੰ ਧਰਤੀ ਦੇ ਲਾਲ ਪੰਜਾਬੀ ਚ ਕਿਤਾਬ ਲੱਗੀ ਹੋਈ ਸੀਗੀ, ਇੱਕ ਸਾਨੂੰ ਹਿੰਦੀ ਚ ਸੀ, ਉਹਦਾ ਮੈਨੂੰ ਹੁਣ ਨਾਮ ਭੁੱਲ ਗਿਆ, ਕਿਉਂਕਿ ਕੁੜੀਆਂ ਦੇ ਸਕੂਲ 'ਚ ਸਾਇੰਸ ਵਗੈਰਾ ਤਾਂ ਹੁੰਦੀ ਨਹੀਂ ਸੀ, ਸਿਲੈਕਟਡ ਜਿਹੇ ਸਬਜੈਕਟ ਹੁੰਦੇ ਸੀ। ਤੇ ਇੱਦਾਂ ਹੀ ਸਾਨੂੰ 10ਵੀਂ ਤੱਕ ਹਿੰਦੀ ਵੀ ਕੰਪਲਸਰੀ ਸੀ ਤੇ ਪੰਜਾਬੀ ਵੀ ਕੰਪਲਸਰੀ ਕਹਿ ਲਓ ਤੁਸੀਂ ਸਬਜੈਕਟਸ ਦੇ ਵਿੱਚ ਆਉਂਦਾ ਸੀ। ਤੇ ਹੁਣ ਜਿਹੜੀ ਧਰਤੀ ਦੇ ਲਾਲ ਸੀਗੀ, ਉਹ Punjab ਦੀਆਂ ਪਰਸਨੈਲਿਟੀਜ਼ ਦਾ ਉਹਦੇ ਵਿੱਚ ਜ਼ਿਕਰ ਸੀਗਾ, ਇਹਨਾਂ ਗੁਰੂ ਗੋਬਿੰਦ ਸਿੰਘ ਜੀ ਦਾ ਜ਼ਿਕਰ ਸੀ, ਗੁਰੂ ਨਾਨਕ ਦਾ ਸੀਗਾ, ਠੀਕ ਹੈ, ਸਵਾਮੀ ਵਿਵੇਕਾਨੰਦ ਦਾ ਵੀ ਸੀ ਉਹਦੇ ਵਿੱਚ, ਲਾਲਾ ਲਾਜਪਤ ਰਾਏ ਦਾ ਸੀ।
ਹੂੰ ਹੂੰ
ਇਹ Punjab ਦੀਆਂ ਪਰਸਨੈਲਿਟੀਜ਼ ਸੀਗੀਆਂ। ਜਿਹੜੀ ਹਿੰਦੀ ਦੀ ਕਿਤਾਬ ਲੱਗੀ ਹੋਈ ਸੀ, ਉਹਦੇ ਤੁਸੀਂ ਕਹਿ ਲਓ ਵੀ ਆਪਾਂ ਕਹਿ ਸਕਦੇ ਹਾਂ ਵੀ ਆਲ ਓਵਰ ਇੰਡੀਆ ਤੋਂ ਚੁਣ ਕੇ ਉਹਦੇ ਵਿੱਚ ਲੱਗੇ ਹੋਏ ਸੀਗੇ। ਇੱਦਾਂ ਹਿਸਟਰੀ ਦੇ ਵਿੱਚ ਵੀ ਫਰਕ ਪੈਂਦਾ, ਲੈਂਗੁਏਜ ਦੇ ਵਿੱਚ ਵੀ ਫਰਕ ਪੈਂਦਾ, ਕਲਚਰ ਜਿਹੜਾ ਤੁਸੀਂ ਪੜ੍ਹਾਉਣਾ, ਇਹ ਸਾਰੇ ਜਿਹੜੇ ਹੈਗੇ ਨੇ ਅੱਜ ਕੱਲ੍ਹ ਸਟੱਡੀਜ਼ ਦਾ ਇਹ ਕਰਿਕੂਲਮ ਹੁੰਦੇ। ਸੋਸ਼ੀਓਲੋਜੀ ਹੈ, Punjab ਦੀ ਸੋਸ਼ੀਓਲੋਜੀ ਤੁਸੀਂ ਪੜ੍ਹੋਗੇ ਤਾਂ ਹੋਰ ਹੋਊਗੀ। ਈਵਨ ਐਗਰੀਕਲਚਰ ਇਕਨੋਮਿਕਸ ਵੀ ਤੁਸੀਂ ਪੜ੍ਹਨੀ ਹੈ, ਉਹਨੂੰ ਜੇ ਤੁਸੀਂ Punjab ਤੇ ਬੇਸਡ ਕਰੋਗੇ ਤਾਂ ਉਹ ਅਲੱਗ ਕਿਸਮ ਦੀ ਹੋਊਗੀ, ਉਹਨੂੰ ਪਾਲਿਸੀਜ਼ ਦੇ ਅਲੱਗ ਚਾਹੀਦੀਆਂ ਨੇ, ਦੂਜੇ ਸਟੇਟ ਦੀਆਂ ਪੜ੍ਹੋਗੇ ਹੋਰ। ਇਸ ਕਰਕੇ ਇਹ ਜਿਹੜੀ ਜੇ ਅਸੀਂ ਕਹੀਏ ਵੀ ਇੱਕ ਲੈਂਗੁਏਜ, ਇੱਕ ਰਿਲੀਜਨ, ਇੱਕ ਕੌਮ ਤੇ ਇੱਕ ਇਹ ਸਾਰਾ ਕੁਝ ਯੂਨੀਫਾਰਮ ਹੋਵੇ, ਮਤਲਬ ਪਹਿਰਾਵਾ ਵੀ ਇੱਕ ਹੋਵੇ, ਇਹ ਪੋਸੀਬਲ ਨਹੀਂ ਹੈ। ਇਹ ਗਲਤ ਹੋ ਰਿਹਾ ਹੈ। ਇਹ ਜਿਹੜਾ ਐਜੂਕੇਸ਼ਨ ਦਾ ਸਬਜੈਕਟ ਹੈ, ਇਹ ਪਹਿਲਾਂ ਵੀ ਸਟੇਟ ਦਾ ਸੀਗਾ, ਪਰ ਸਟੇਟ ਦਾ ਹੀ ਰਹਿਣਾ ਚਾਹੀਦਾ। ਇਹ ਠੀਕ ਹੈ, ਉਹਨੇ UGC commission ਬਣਾਇਆ ਬਈ ਯੂਨੀਵਰਸਿਟੀ ਨੂੰ ਗ੍ਰਾਂਟਸ ਦੇਣੀ ਹੈ, ਜਾਂ ਕੋਈ ਹੋਰ ਜਿਹੜੇ ਹੈਗੇ ਨੇ ਸਾਰੀਆਂ ਯੂਨੀਵਰਸਿਟੀ ਤੇ ਲਾਗੂ ਹੋਣ, ਇਸ ਕਿਸਮ ਦੇ ਨਿਯਮ ਲਾਗੂ ਕਰਨੇ। ਪਰ ਜਿੱਥੋਂ ਤੱਕ ਸਿਲੇਬਸ ਤਿਆਰ ਕਰਨ ਦੀ ਗੱਲ ਹੈ, ਜਿੱਥੋਂ ਤੱਕ ਮਤਲਬ ਕੀ ਪੜ੍ਹਾਉਣਾ ਕੀ ਨਹੀਂ ਪੜ੍ਹਾਉਣਾ, ਹਿਸਟਰੀ ਪੜ੍ਹਾਉਣੀ ਹੈ, ਜੀਓਗ੍ਰਾਫੀ ਪੜ੍ਹਾਉਣੀ, ਜੀਓਗ੍ਰਾਫੀ ਵੀ ਹਰੇਕ ਸਟੇਟ ਦੀ ਅਲੱਗ-ਅਲੱਗ ਹੈ, ਤੇ ਉਹ ਤਾਂ ਸਟੇਟ ਨੂੰ ਹੀ ਹੱਕ ਹੋਣਾ ਚਾਹੀਦਾ ਕਿ ਉਹ ਆਪਣੀਆਂ ਪਾਲਿਸੀਜ਼ ਨੇ ਜਿਹੜੀਆਂ ਬਣਾ ਸਕੇ ਉਹ।
ਹਾਂਜੀ। ਅੱਛਾ ਡਾਕਟਰ ਸਾਹਿਬ, ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਹੋਰ ਝਾਤ ਮਾਰ ਲਈਏ ਇੱਕ ਵਾਰੀ ਫੇਰ ਮੈਕਾਲੇ ਵਾਲੀ ਗੱਲ ਦੇ ਉੱਤੇ। ਮੈਕਾਲੇ ਭਾਰਤ ਵਿੱਚ ਰਿਹਾ ਜੀ 1830 ਤੋਂ ਲੈ ਕੇ ਤੇ 1840 ਤੱਕ।
40 ਤੱਕ 10 ਸਾਲ।
ਇਨ ਬਿਟਵੀਨ 1835 ਚ ਉਹਨੇ ਇਹ ਜਿਹਨੂੰ ਮੈਕਾਲੇ ਮਿੰਟ ਕਹਿੰਦੇ ਆ।
ਨਹੀਂ, ਤੁਸੀਂ ਦੁਬਾਰਾ ਚੈੱਕ ਕਰੋ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਰਾਜ।
ਨਹੀਂ, ਮੈਂ ਉਹ ਦੱਸਣ ਲੱਗਾ ਤੁਹਾਨੂੰ, Punjab ਆਇਆ 1849 ਚ ਉਹਨਾਂ ਦੇ ਅਧੀਨ।
ਹਾਂਜੀ ਹਾਂਜੀ ਹੂੰ ਹੂੰ
ਜਿਹੜੀ ਮੈਕਾਲੇ ਦੀ ਪਾਲਿਸੀ Punjab ਤੇ ਲਿਆ ਕੇ ਠੋਸੀ ਗਈ, ਨਾ ਕਿ Punjab ਦੇ ਉੱਤੇ ਕੋਈ ਸਪੈਸ਼ਲ ਉਹ ਪਾਲਿਸੀ ਬਣੀ ਸੀਗੀ, ਉਹ ਸਾਰੇ ਹਿੰਦੁਸਤਾਨ ਪੱਧਰ ਦੀ ਪਾਲਿਸੀ, ਤੇ ਉਹ ਪਾਲਿਸੀ ਤੇ 1835 ਚ ਬਣ ਗਈ ਸੀ, ਪਰ Punjab 49 ਚ ਉਹਨਾਂ ਦੇ ਅੰਡਰ ਆਇਆ।
ਹਾਂ, ਨਹੀਂ, Punjab ਤੇ ਉਹ ਸਾਰੇ ਟੋਟਲ ਤੇ ਲਾਤੀ ਉਹਨੇ। ਹੂੰ ਹੂੰ 1849 ਤੇ ਉਹਨਾਂ ਨੇ ਕੀਤਾ। ਹਾਂ, ਹੂੰ ਹੂੰ
ਤੇ ਜਿਹੜੀ ਗੱਲ ਹੈ ਪਈ ਸੰਸਕ੍ਰਿਤ ਕੱਲੀ ਨਾਲ ਉਹਦਾ ਝਗੜਾ ਸੀਗਾ ਮੈਕਾਲੇ ਹਰਾਂ ਦਾ ਜਾਂ ਅੰਗਰੇਜ਼ਾਂ ਦਾ, ਉਹ ਨਹੀਂ ਸੀਗਾ।
ਹੂੰ
ਜਿੰਨੀਆਂ ਬਾਕੀ ਦੇਸੀ ਭਾਸ਼ਾਵਾਂ ਸੀਗੀਆਂ, ਜਿਹਦੇ ਵਿੱਚ ਸਾਡੀਆਂ ਤੇ ਅਨੇਕਾਂ ਭਾਸ਼ਾਵਾਂ ਨੇ, ਹੁਣ ਵੀ ਆਪਾਂ ਬਹੁਤ ਸਾਰੀਆਂ ਭਾਸ਼ਾਵਾਂ ਦਾ ਮਿਕਸਚਰ ਹੈ ਸਾਡੇ ਉੱਤੇ, ਤੇ ਉਹਨਾਂ ਨੂੰ ਉਹਨੇ ਸਾਰਿਆਂ ਨੂੰ ਅੰਡਰਮਾਈਨ ਕੀਤਾ ਵੀ ਇਹ ਦੇਸੀ ਭਾਸ਼ਾਵਾਂ ਜਿਹੜੀਆਂ ਇਹ ਇੰਨਾ ਗਿਆਨ ਨਹੀਂ ਇਹਨਾਂ 'ਚ ਹੈਗਾ।
ਬਿਲਕੁਲ।
ਉਹਨੇ ਉਹਨਾਂ ਨੂੰ ਇਸ ਤਰੀਕੇ ਨਾਲ ਸੋਚਿਆ ਕਿ ਕਿਉਂਕਿ ਸਾਡੀ ਜਿਹੜੀ ਭਾਸ਼ਾ ਆ ਉਹ ਜਿਹੜੀ ਆ ਉਹ, ਹਾਲਾਂਕਿ ਅੰਗਰੇਜ਼ੀ ਵੀ ਉਦੋਂ ਇਹ ਨਹੀਂ ਸੀਗਾ ਕਿ ਦੁਨੀਆ ਤੇ ਬਹੁਤ ਜ਼ਿਆਦਾ ਸਿੱਧ ਬੋਲੀ ਜਾਂਦੀ ਸੀ, ਉਹਦੇ ਪੈਰਲਲ ਫਰੈਂਚ, ਸਪੈਨਿਸ਼, ਬਹੁਤ ਸਾਰੇ ਕੰਟਰੀ ਸੀਗੇ।
ਮੈਂ ਇੱਥੇ ਵੀ ਮੈਂ ਉਹ ਕਰਦੀ ਹਾਂ, ਉਹਨੇ ਮੈਕਾਲੇ ਨੇ, ਮੈਂ ਇਹ ਨਹੀਂ ਕਿਹਾ ਵੀ ਉਹ ਸੰਸਕ੍ਰਿਤ ਦੇ ਖਿਲਾਫ ਸੀ ਇਕੱਲਾ, ਉਹਨੇ ਯੂਨੀਫਾਰਮ ਇੱਕ ਪਾਲਿਸੀ ਸਾਰੇ ਇੰਡੀਆ ਤੇ ਥੋਪੀ।
ਹੂੰ ਹੂੰ
ਸੰਸਕ੍ਰਿਤ ਦੀ ਤਾਂ ਮੈਂ ਗੱਲ ਕਰ ਰਹੀ ਹਾਂ ਵੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੇ ਗ੍ਰੰਥਾਂ ਨੂੰ ਸਮਝੀਏ, ਤੁਹਾਡੇ ਕੋਲ ਇੰਨਾ ਇਹ ਪਿਆ ਸੱਭਿਆਚਾਰ ਪਿਆ, ਕਿਉਂਕਿ ਪੁਰਾਣੇ ਗ੍ਰੰਥ ਜਿੰਨੇ ਸਾਰੇ ਉਹ ਸੰਸਕ੍ਰਿਤ ਦੇ ਵਿੱਚ ਹੀ ਲਿਖੇ ਗਏ ਨੇ, ਹਿੰਦੀ 'ਚ ਥੋੜ੍ਹੀ ਲਿਖੇ ਹੋਏ ਸੀਗੇ। ਤੇ ਉਹ ਤਾਂ ਉਸ ਵਿਊ ਪੁਆਇੰਟ ਤੋਂ ਜਾਣਨਾ ਚਾਹੁੰਦੇ ਸੀਗੇ। ਜਿਵੇਂ ਹੁਣ ਫਿਰ ਬਹੁਤ ਸਾਰਿਆਂ ਨੇ ਸਟੱਡੀ ਕੀਤੀ ਵੀ, ਆਪਣਾ ਲਿਖਿਆ ਵੀ ਹੈਗਾ, ਤੇ ਉਹ ਇਸ ਵਿਊ ਪੁਆਇੰਟ ਤੋਂ ਸੀ ਗੱਲ। ਬਾਕੀ ਤਾਂ ਸਟੇਟ ਦੀ ਜਿਹੜੀ ਲੈਂਗੁਏਜ ਹੈ ਉਹਨੂੰ ਉਹਨਾਂ ਨੇ ਜ਼ਰੂਰ ਹਰ ਇੱਕ ਸਟੇਟ ਦੀ ਨੂੰ ਕੀਤਾ, ਕਿਉਂਕਿ ਇੱਕ ਯੂਨੀਫਾਰਮ ਲੈਂਗੁਏਜ ਉਹਨਾਂ ਨੇ ਸਟੱਡੀ ਬਣਾਤੀ।
ਨਹੀਂ ਨਹੀਂ, ਮੈਂ ਇਹ ਗੱਲ ਕਰ ਰਿਹਾ ਸੀ।
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਇੰਗਲਿਸ਼ ਦੀ, ਤੇ ਯੂਰਪ ਦੇ ਵਿੱਚ ਤਾਂ ਇੰਗਲਿਸ਼ ਨੂੰ ਜਿਵੇਂ ਕਹਿ ਲਓ, ਸਮਝ ਲਓ ਕੋਈ ਬੈਕਵਰਡ ਲੈਂਗੁਏਜ ਮੰਨਿਆ ਜਾਂਦਾ ਸੀ। ਯੂਰਪ ਦੇ ਵਿੱਚ ਸਾਰੇ ਦੇ ਵਿੱਚ ਫ੍ਰੈਂਚ ਡੋਮੀਨੇਟ ਕਰਦੀ ਸੀ।
ਜੀ।
ਈਵਨ ਤੁਸੀਂ ਰਸ਼ੀਆ ਜਾਓ ਜਾਂ ਕਿਤੇ ਵੀ ਜਾਓ ਤਾਂ ਫ੍ਰੈਂਚ ਨੂੰ ਲਿਟਰੇਚਰ ਦੇ ਵਿਊ ਪੁਆਇੰਟ ਤੋਂ ਵੀ, ਅਦਰਵਾਈਜ਼ ਵੀ ਸਾਇੰਸ ਦੇ ਵਿਊ ਪੁਆਇੰਟ ਤੋਂ ਵੀ ਜਾਂ ਫਲਸਫੇ ਦੇ ਵੀ ਵਿਊ ਪੁਆਇੰਟ ਤੋਂ ਫ੍ਰੈਂਚ ਜਿਹੜੀ ਹੈਗੀ ਉਹ ਸਾਰੇ ਇਹ ਵੀ ਜਾਣੀ ਫੈਸ਼ਨੇਬਲ ਲੋਕ ਕਹਿ ਲਓ ਜਾਂ ਜਿਹੜੇ ਐਲੀਟ ਕਲਾਸ ਸੀਗੀ, ਉਹਨਾਂ ਦਾ ਫਰੈਂਚ ਸਪੈਸ਼ਲੀ ਉਹਨਾਂ ਨੂੰ ਪੜ੍ਹਾਈ ਜਾਂਦੀ ਸੀਗੀ ਤੇ ਫਰੈਂਚ ਡੋਮੀਨੇਟਿੰਗ ਸੀ। ਇੰਗਲਿਸ਼ ਹੈ ਜਿਹੜੀ, ਇਹ ਤਾਂ ਹੁਣ ਜਦੋਂ ਇੰਪਾਇਰ ਸਾਰਾ ਫੈਲਿਆ, ਮਤਲਬ ਇੰਗਲੈਂਡ ਨੇ ਕਿੰਨੇ ਦੇਸ਼ਾਂ ਦੇ ਵਿੱਚ, ਚਾਹੇ ਉਹ ਅਫਰੀਕਾ ਦੇ ਕੰਟਰੀ ਸੀ, ਏਸ਼ੀਆ ਦੇ ਸੀਗੇ, ਜਿੱਥੇ ਜਿੱਥੇ ਜਾ ਕੇ ਰਾਜ ਕੀਤਾ ਉੱਥੇ ਉੱਥੇ ਅੰਗਰੇਜ਼ੀ ਪੜ੍ਹਾਈ ਤੇ ਉਹ ਆਪਣਾ ਮਤਲਬ ਇਹਨਾਂ ਦਾ ਰਾਜ ਫੈਲਣ ਦੇ ਨਾਲ ਅੰਗਰੇਜ਼ੀ ਹੈ ਜਿਹੜੀ ਉਹ ਭਾਸ਼ਾ ਦੇ ਤੌਰ ਤੇ ਫੈਲੀ ਹੈ। ਉਸ ਤੋਂ ਪਹਿਲਾਂ ਯੂਰਪ ਦੇ ਵਿੱਚ ਤਾਂ ਫਰੈਂਚ ਹੀ ਡੋਮੀਨੇਟ ਕਰਦੀ ਸੀ।
ਵੈਸੇ ਤੇ ਡਾਕਟਰ ਸਾਹਿਬ, ਜਿਹੜੀ ਸਟੇਟ ਪਾਵਰ 'ਚ ਜਿਹੜਾ ਵੀ ਹੁੰਦਾ ਨਾ, ਉਹ ਆਪਣੀ ਲੈਂਗੁਏਜ ਤੇ ਆਪਣਾ ਕਲਚਰ ਥੋਪਦਾ ਹੀ ਆ।
ਹੂੰ ਹੂੰ
ਤੇ ਹੁਣ ਜਿਹੜਾ ਜ਼ੋਰ ਇਹ ਲਾ ਰਹੇ ਆ ਜਿਹੜੀਆਂ ਹਿੰਦੂਤਵੀ ਤਾਕਤਾਂ ਨੇ ਕਿ ਜਿਹੜਾ ਹੈਗਾ ਸੀਗਾ ਮੁਗਲ ਪੀਰੀਅਡ, ਉਹਦੇ ਵਿੱਚ ਉਹਦਾ ਇਤਿਹਾਸ ਹੀ ਕੱਢਣਾ ਚਾਹੁੰਦੇ ਆ।
ਹੂੰ
ਤੇ ਮੁਗਲ ਪੀਰੀਅਡ ਦੀ ਵੇਲੇ ਵੀ ਮਦਰਸੇ ਸੀ ਬਹੁਤ ਸਾਰੇ ਹਿੰਦੁਸਤਾਨ ਦੇ, ਤੇ ਮਦਰਸਿਆਂ ਦੇ ਵਿੱਚ ਫਾਰਸੀ ਤੇ ਅਰਬੀ ਨੂੰ ਇੰਟਰੋਡਿਊਸ ਕੀਤਾ ਸੀ ਉਹਨਾਂ ਨੇ।
ਹਾਂ ਹਾਂ, ਬਿਲਕੁਲ ਬਿਲਕੁਲ।
ਅਰਬੀ ਕਿਉਂਕਿ ਜਿਹੜਾ ਉਹਨਾਂ ਦਾ ਕੁਰਾਨ ਸ਼ਰੀਫ ਹੈ ਅਰਬੀ ਚ ਆ, ਤੇ ਅਰਬੀ ਕੁਰਾਨ ਸ਼ਰੀਫ ਪੜ੍ਹਾਉਣ ਲਈ ਅਰਬੀ ਸਿੱਖਦੇ ਸੀ।
ਹੂੰ
ਤੇ ਪਰਸ਼ੀਅਨ ਜਿਹੜੀ ਸੀ ਆਪਣੀ ਖਾਸ ਕਰਕੇ, ਉਹਦਾ ਬੜਾ ਬੋਲਬਾਲਾ ਸੀ, ਉਰਦੂ ਅਜੇ ਨਹੀਂ ਸੀ ਉਹਨਾਂ ਪਾਸ।
ਹਾਂ, ਨਹੀਂ, ਉਰਦੂ ਤਾਂ ਬੜੀ ਲੇਟਰ ਪੀਰੀਅਡ ਤੇ ਇਨਵੈਂਟ ਕੀਤਾ ਹੈ।
ਹਾਂਜੀ, ਤੇ
ਉਰਦੂ ਤਾਂ ਲਖਨਊ ਦੇ ਨਵਾਬਾਂ ਦੀ ਭਾਸ਼ਾ ਹੈ।
ਹਾਂਜੀ,
ਹਾਂ, ਉਹਨਾਂ ਨੇ ਉਹ ਵਿੱਚ ਹਿੰਦੀ ਦੇ ਵਰਡਸ ਲੈ ਕੇ ਜਾਂ ਲੋਕਲ ਕਹਿ ਲਓ ਲੈ ਕੇ ਦੇ ਵਿੱਚ ਪਰਸ਼ੀਅਨ ਦੇ ਮਿਲਾ ਕੇ ਉਹ ਇੱਕ ਉਰਦੂ ਮਤਲਬ ਸਕ੍ਰਿਪਟ ਉਹਦੀ ਪਰਸ਼ੀਅਨ ਉਹ ਤਿਆਰ ਕੀਤੀ ਗਈ ਹੈ।
ਤੇ ਇਹ ਜਿਹੜੀਆਂ ਮੀਟਿੰਗਸ ਡਾਕਟਰ ਸਾਹਿਬ ਉਦੋਂ ਹੋਈਆਂ ਨਾ ਜਦੋਂ ਐਜੂਕੇਸ਼ਨ ਚੇਂਜ ਕਰਨ ਦੇ ਵੇਲੇ, ਤੇ ਮੈਕਾਲੇ ਦਾ ਸਟਰੋਂਗ ਵਿਊ ਉਹਦੇ ਵਿੱਚ ਇਹ ਸੀਗਾ ਕਿ ਇਹ ਜਿਹੜੀਆਂ ਭਾਸ਼ਾਵਾਂ ਨੇ ਹਿੰਦੁਸਤਾਨੀ ਦੇਸੀ ਭਾਸ਼ਾਵਾਂ, ਜਾਂ ਅਰਬੀ ਫਾਰਸੀ ਤੇ ਜਾਂ ਸੰਸਕ੍ਰਿਤ ਜਾਂ ਨਾਮ ਉਹਦੇ ਵਿੱਚ ਖਾਸ ਤੌਰ ਤੇ ਉਹਨਾਂ ਮੈਂਸ਼ਨ ਕੀਤਾ, ਇਹ ਜਿਹੜੀਆਂ ਨੇ ਇਹ ਬੜੀਆਂ ਬੇਲੋੜੀਆਂ ਨੇ ਤੇ ਜਿਹੜੇ ਗਿਆਨ ਦੇ ਕੇਂਦਰ ਨੇ ਇਹ ਕੋਈ ਗਿਆਨ ਦੇ ਨਹੀਂ ਰਹੇ, ਬੜਾ ਪੁਰਾਣਾ ਮਾਡਲ ਹੋ ਗਿਆ ਤੇ ਅਸੀਂ ਨਵੀਂ ਤਰੀਕੇ ਦੀ ਜਿਹੜੀ ਆ ਐਜੂਕੇਸ਼ਨ ਉਹ ਦੇਣੀ ਆ।
ਹੂੰ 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 ਹੂੰ
ਤੇ ਨਾਲ ਦੀ ਨਾਲ ਉਹਨਾਂ ਨੇ ਇਹ 1813 ਦੀ ਜਿਹੜੀ ਇੰਗਲੈਂਡ ਦੀ ਪਾਲਿਸੀ ਸੀ ਨਾ ਡਾਕਟਰ ਸਾਹਿਬ, ਪਹਿਲਾਂ ਚਾਰਟਰ ਐਕਟ ਬਣਿਆ ਸੀ 1813 ਦਾ, ਉਹਨੂੰ ਮੈਕਾਲੇ ਨੇ ਥੋੜਾ ਸੋਧ ਕੇ ਹੂਬਹੂ ਲਾਗੂ ਕੀਤਾ ਸੀਗਾ।
ਹਾਂਜੀ ਹਾਂਜੀ।
ਲਾਗੂ ਕੀਤਾ 35 ਚ, ਚਾਰਟਰ ਸੀ 13 ਦਾ, 1813 ਦਾ। ਤੇ ਨਾਲ ਦੀ ਨਾਲ ਇਹਨਾਂ ਨੇ ਕੀਤਾ ਇਹ ਵੀ ਜਿੰਨੇ ਦੇਸੀ ਮਦਰਸੇ ਫਾਰਸੀ, ਅਰਬੀ, ਸੰਸਕ੍ਰਿਤ ਜਾਂ ਜਿਹੜੀਆਂ ਹੋਰ ਭਾਸ਼ਾਵਾਂ ਦੇ ਸਕੂਲ ਸੀ, ਉਹਨਾਂ ਨੂੰ ਸਰਕਾਰੀ ਤੌਰ ਤੇ ਕੋਈ ਫੰਡਿੰਗ ਨਹੀਂ ਦਿੱਤੀ ਜਾਊਗੀ। ਮਤਲਬ ਉਹ ਆਪਣੀ ਮੂੰਹ ਤੇ ਆਪ ਹੀ ਮਰ ਗਏ।
ਹੂੰ
ਤੇ ਨਾ ਸਿਰਫ ਭਾਸ਼ਾ ਮਰੀ, ਉਹਦੇ ਨਾਲ ਉੱਥੋਂ ਦਾ ਸੱਭਿਆਚਾਰ, ਉੱਥੋਂ ਦੀਆਂ ਰਵਾਇਤਾਂ।
ਨਹੀਂ, ਲੋਕੀ ਅਨਪੜ੍ਹ ਰਹਿ ਗਏ।
ਹਾਂਜੀ,
ਦੇਖੋ, ਲਿਟਰੇਸੀ ਰੇਟ ਸੀ ਜਿਹੜਾ ਉਹ ਬਿਲਕੁਲ ਹੀ ਮਤਲਬ ਡਾਊਨ ਚਲਿਆ ਗਿਆ। ਮੇਰਾ ਇੱਥੇ ਇੱਕ ਹੋਰ ਪੁਆਇੰਟ ਵੀ ਹੈ ਵੀ ਠੀਕ ਹੈ ਜੀ, ਸਦਕੇ ਮੈਕਾਲੇ ਦਾ ਸਿਸਟਮ ਹਟਾਉਣਾ ਚਾਹੀਦਾ, ਆਪਣਾ ਸਿਸਟਮ ਲਿਆਉਣਾ ਚਾਹੀਦਾ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਦਾ ਇੰਗਲਿਸ਼ ਵਾਲਾ ਸਿਸਟਮ ਹਟਾ ਕੇ ਤੁਸੀਂ ਆਪਣਾ ਹੁਣ ਹਿੰਦੀ ਵਾਲਾ ਜਾਂ ਆਪਣਾ ਇੱਕ ਯੂਨੀਫਾਰਮ ਲਾ ਦਿਓ ਤੁਸੀਂ, ਕਿਉਂਕਿ ਜਿਹੜੀ ਮੈਂ ਗੱਲ ਕੀਤੀ ਤੇ ਤੁਸੀਂ ਸਟੇਟ ਨੂੰ ਸਮਝਣ ਦੇ ਲਈ ਉਸ ਸਟੇਟ ਦੀ ਲੈਂਗੁਏਜ, ਉਸ ਸਟੇਟ ਦਾ ਕਲਚਰ, ਉਸ ਸਟੇਟ ਦੀ ਹਿਸਟਰੀ। ਇਹ ਮੁਗਲ ਹਿਸਟਰੀ ਕਹਿੰਦੇ ਤਾਂ ਹੈਗੇ ਆ ਵੀ ਅਸੀਂ ਕੱਢ ਕੱਢ ਦੇਣੀ ਹੈ। ਜੇ ਮੁਗਲ ਹਿਸਟਰੀ ਨੂੰ ਕੱਢੋਗੇ ਤੁਸੀਂ, ਉਹਨਾਂ ਨੇ ਤੁਹਾਨੂੰ ਮਤਲਬ ਇਮਾਰਤ ਸਾਜੀ ਦੇ ਕਿੰਨੇ ਨਮੂਨੇ ਤੁਹਾਨੂੰ, ਪੇਂਟਿੰਗ ਦੇ, ਹੋਰ ਬਹੁਤ ਬਹੁਤ ਕੁਛ ਉਹਨਾਂ ਦੇ ਨਾਲ ਆਇਆ।
800 ਸਾਲ ਦਾ ਇਤਿਹਾਸ। ਕੱਢਿਆ ਹੀ ਨਹੀਂ ਜਾ ਸਕਦਾ ਡਾਕਟਰ ਸਾਹਿਬ।
ਤੁਸੀਂ ਉਹਨੂੰ ਕਿਵੇਂ ਉਹ 8ਵੀਂ ਸਦੀ ਤੋਂ ਲੈ ਕੇ ਸਮਝ ਲਓ ਤੁਸੀਂ ਅੰਗਰੇਜ਼ਾਂ ਦੇ ਆਉਣ ਤੱਕ ਉਹਨਾਂ ਨੇ ਰਾਜ ਕੀਤਾ। ਇਹ 5-6 ਸਦੀਆਂ ਦਾ ਜਿਹੜਾ ਰਾਜ ਹੈ, ਇਹਨੂੰ ਕਿਵੇਂ ਹਿਸਟਰੀ ਚੋਂ ਤੁਸੀਂ ਕੱਢ ਦੋਗੇ?
ਹਾਂਜੀ
ਠੀਕ ਹੈ, ਬਾਹਰਲੇ ਲੋਕ ਆਏ, ਉਹਨਾਂ ਨੇ ਇੱਥੇ ਆ ਕੇ ਇਨਵੇਡ ਕੀਤਾ। ਇਹ ਦੇਖੋ, ਬਾਬਰ ਤੋਂ ਪਹਿਲਾਂ ਤੁਰਕਾਂ ਦਾ ਰਾਜ ਰਿਹਾ ਇੱਥੇ। ਹਾਂ, ਉਹਦੇ ਅਲੱਗ-ਅਲੱਗ ਆਪਾਂ ਹਿਸਟਰੀ 'ਚ ਪੜ੍ਹਦੇ ਆਏ ਹਾਂ, ਗੁਲਾਮ ਵੰਸ਼, ਇਹ ਉਹ, ਤੇ ਉਸ ਤੋਂ ਬਾਅਦ ਬਾਬਰ ਦੇ ਨਾਲ ਮੁਗਲ ਇੱਥੇ ਆਏ।
ਹਾਂਜੀ,
ਤੇ ਇਹਦੇ 'ਚ ਇਹ ਅਸੀਂ ਆਪਣੀ ਨਲਾਇਕੀ ਨੂੰ ਕਿਉਂ ਨਹੀਂ ਮੰਨਦੇ ਹੈਗੇ ਕਿ ਬਾਹਰੋਂ ਕਿਉਂ ਆਏ ਹੋ? ਈਵਨ ਦੇਖੋ, ਹੈ ਤਾਂ ਇਹ ਗੱਲਾਂ ਹੁਣ ਆਪਾਂ ਨੂੰ ਫਨੀ ਵੀ ਲੱਗ ਸਕਦੀਆਂ ਨੇ, ਪਰ ਇਹ ਇੰਪੋਰਟੈਂਟ ਵੀ ਨੇ। ਅਸੀਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀ, ਸਾਡੇ ਵੇਲੇ ਦੇਖੋ ਉਦੋਂ ਆਈਡੀਅਲਿਜ਼ਮ ਇੱਕ ਆਇਆ ਸੀ ਵੀ ਸ਼ਨੀਚਰਵਾਰ ਬੱਚਿਆਂ ਦਾ ਨਾ ਬਾਲ ਦਰਬਾਰ ਲੱਗਣਾ ਸਰਕਾਰੀ ਸਕੂਲਾਂ ਦੇ ਵਿੱਚ ਵੀ।
ਬਾਲ ਸਭਾ।
ਹਾਂ, ਬਾਲ ਸਭਾ ਉਹਨੂੰ ਕਹਿੰਦੇ ਹੁੰਦੇ ਸੀਗੇ। ਤੇ ਉਹ ਹਰ ਇੱਕ ਬੱਚੇ ਨੇ ਵੀ ਤੁਸੀਂ ਕੋਈ ਕਹਾਣੀ ਸੁਣਾਓ, ਚੁਟਕਲਾ ਸੁਣਾਓ, ਜੋ ਮਰਜ਼ੀ ਸੁਣਾਓ, ਸਾਰੇ ਸੁਣਾਉਂਦੇ ਹੁੰਦੇ ਸੀ। ਤੇ ਪੰਜਵੀਂ ਚ ਸੀਗੇ ਅਸੀਂ, ਸਾਡੇ ਪਿੰਡ ਦਾ ਹੀ ਮਜ਼ਹਬੀ ਦਾ ਮੁੰਡਾ ਸੀ, ਕਲਾਸ ਫੈਲੋ ਸੀ ਸਾਡਾ, ਉਹਨੇ ਰਿਸਾਈਟ ਕੀਤੀ ਕਵਿਤਾ ਇਹ ਸ਼ਨੀਚਰਵਾਰ ਵਾਲੇ ਦਿਨ ਜਦੋਂ ਬਾਲ ਸਭਾ ਲੱਗੀ ਹੁੰਦੀ ਹੈ। ਮੈਨੂੰ ਹਾਲੇ ਤੱਕ ਨਹੀਂ ਭੁੱਲੀ। ਤੇ ਉਹਦੀ ਕਵਿਤਾ ਦਾ ਸੀਗਾ ਇਹ ਵੀ ਕਦੇ ਸਿਕੰਦਰ ਹਿੰਦ ਨਾ ਆਉਂਦਾ, ਪੋਰਸ ਕਿਉਂ ਸੈਨਾ ਮੰਗਵਾਉਂਦਾ, ਜੈਚੰਦ ਜਿਹੇ ਮਕਾਰ ਨਾ ਹੁੰਦੇ ਜੇ ਕੌਮੀ ਗੱਦਾਰ ਨਾ ਹੁੰਦੇ।
ਹੂੰ
ਐਦਾਂ ਦੀ ਕਵਿਤਾ ਸੀ। ਮਤਲਬ ਵੀ ਤੁਸੀਂ ਦੇਖੋ, ਮੰਦਰਾਂ ਦਾ ਸੋਨਾ ਲੁੱਟਣ ਲਈ ਇੱਕ ਰਾਜਾ ਦੂਜੇ ਨੂੰ ਹਰਾਉਣ ਦੇ ਲਈ ਬਾਹਰੋਂ ਤੁਸੀਂ ਇਨਵਾਈਟ ਕਰਦੇ ਰਹੇ ਹੋ ਆਪ। ਜੇ ਆਪਣਾ ਮਤਲਬ ਦੇਖੀਏ ਆਪਾਂ ਕੀ ਉਹ ਹੈਗਾ, ਚਾਣਕਿਆ ਦਾ ਵੇਲਾ ਪੜ੍ਹੀਏ, ਚੰਦਰਗੁਪਤ ਮੌਰੀਆ ਦਾ ਪੜ੍ਹੀਏ, ਉਹ ਟੈਕਸਲਾ ਦੇ ਵਿੱਚ ਉੱਥੇ ਹੀ ਚੰਦਰਗੁਪਤ ਪੜ੍ਹਦਾ ਸੀ, ਉੱਥੇ ਹੀ ਅੰਬੀ ਪੜ੍ਹਦਾ ਸੀ। ਅੰਬੀ ਦੀ ਤੇ ਚੰਦਰਗੁਪਤ ਦੀ ਬਹੁਤ ਲੱਗਦੀ ਸੀ ਆਪਸ ਵਿੱਚ। ਜਦੋਂ ਸਿਕੰਦਰ ਨੇ ਹਮਲਾ ਕੀਤਾ ਆ ਦਰਾ ਖੈਬਰ ਦਾ ਜਿਹੜਾ ਏਰੀਆ, ਇੱਥੇ ਅੰਬੀ ਦਾ ਰਾਜ ਸੀਗਾ।
ਹੂੰ
ਜੇ ਉਹ ਸਿਕੰਦਰ ਨੂੰ ਲਾਂਘਾ ਨਾ ਦਿੰਦਾ ਉੱਥੇ, ਉਹਨੇ ਅੰਬੀ ਦੀ ਕਿਉਂਕਿ ਪੋਰਸ ਨਾਲ ਲੱਗਦੀ ਸੀਗੀ, ਉਹਦੀ ਪੋਰਸ ਨਾਲ ਲੱਗਦੀ ਸੀਗੀ, ਪੋਰਸ ਨੂੰ ਮਰਵਾਉਣ ਦੀ ਖਾਤਰ ਜਾਂ ਪੋਰਸ ਨੂੰ ਹਰਾਉਣ ਦੀ ਖਾਤਰ, ਪੋਰਸ ਦਾ Punjab ਦੇ ਉੱਤੇ ਰਾਜ ਸੀਗਾ, ਤਾਂ ਪਾਕਿਸਤਾਨ ਵਾਲੇ ਵੀ ਯਾਦ ਕਰਦੇ ਆ ਪੋਰਸ ਨੂੰ ਹੁਣ ਵੀ ਜੇ ਉਹ ਲਾਂਘਾ ਨਾ ਦਿੰਦਾ ਦਰਾ ਖੈਬਰ ਤੋਂ, ਦਰਾ ਖੈਬਰ ਨੂੰ ਕ੍ਰਾਸ ਕਰਨਾ ਬਹੁਤ ਔਖਾ ਸੀ, ਤੇ ਸਿਕੰਦਰ ਕਿਵੇਂ ਹਿੰਦੁਸਤਾਨ ਦੇ ਵਿੱਚ ਆ ਸਕਦਾ ਸੀ ਕਿ ਨਾ ਪੋਰਸ ਨੂੰ ਸਾਈਨ ਨਹੀਂ ਸੀ ਮਰਵਾਉਣੀ ਪੈਣੀ।
ਹੂੰ
ਮੇਰਾ ਮਤਲਬ ਕਹਿਣ ਦਾ ਇਹ ਹੈ, ਠੀਕ ਹੈ ਜੀ ਸਕਦੇ ਤੁਸੀਂ ਮੈਕਾਲੇ ਦਾ ਹਟਾਓ ਸਿਸਟਮ, ਪਰ ਇਹਦੀਆਂ ਪਾਲਿਸੀਜ਼ ਨੇ ਜਿਹੜੀਆਂ ਗ੍ਰਾਂਟਸ ਕਮਿਸ਼ਨ ਹੈ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਹੈ, ਉਹ ਆਪਣੇ ਗ੍ਰਾਂਟ ਦੇਣ ਦਾ ਜਾਂ ਔਨ the whole ਕੋਈ ਮਤਲਬ ਲੁੱਕ ਆਫਟਰ ਕਰਨ ਯੂਨੀਵਰਸਿਟੀ ਦਾ, ਪਰ ਜਿੱਥੋਂ ਤੱਕ ਸਕੂਲਾਂ ਦਾ, ਕਾਲਜਾਂ ਦਾ ਸੰਬੰਧ ਹੈ, ਉੱਥੇ ਆਪਣੀ ਲੈਂਗੁਏਜ ਦੇ ਵਿੱਚ ਆਪਣਾ ਸਿਲੇਬਸ, ਆਪਣੀ ਹਿਸਟਰੀ, ਆਪਣਾ ਕਲਚਰ, ਆਪਣਾ ਸਾਰਾ ਕੁਝ ਪੜ੍ਹਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਇਹ ਤਾਂ ਹੁਣ ਵਿਗਿਆਨਕ ਤੱਥ ਹੈ ਕਿ ਜੇ ਬੱਚੇ ਨੂੰ ਤੁਸੀਂ ਉਹਦੀ ਮਦਰ ਟੰਗ ਦੇ ਵਿੱਚ ਤੁਸੀਂ ਪੜ੍ਹਾਉਂਦੇ ਹੋ, ਉਹ ਬੱਚਾ ਸੌਖੀ ਤਰ੍ਹਾਂ ਦੂਜੀਆਂ ਭਾਸ਼ਾਵਾਂ ਨੂੰ ਵੀ ਸਿੱਖ ਸਕਦਾ ਤੇ ਉਹ ਐਕਸੈਲ ਵੀ ਕਰ ਸਕਦਾ।
ਬਿਲਕੁਲ।
ਅਸੀਂ ਸਾਰੇ ਆਪਣੀ ਲੈਂਗੁਏਜ ਦੇ ਵਿੱਚ ਪੜ੍ਹ ਕੇ ਹੀ ਇੱਥੇ ਤੱਕ ਪਹੁੰਚੇ ਹਾਂ। ਅਸੀਂ ਕਿਹੜਾ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਹਾਂ? ਤਾਂ ਉਦੋਂ ਤਾਂ ਰਿਵਾਜ ਹੀ ਨਹੀਂ ਸੀ ਹੁੰਦਾ ਅੰਗਰੇਜ਼ੀ ਸਕੂਲਾਂ ਦਾ।
ਅੱਛਾ ਡਾਕਟਰ ਸਾਹਿਬ, ਮੇਰੇ ਜ਼ਿਹਨ 'ਚ ਇੱਕ ਸਵਾਲ ਆਉਂਦਾ, ਜ਼ਿਆਦਾ ਰੌਲਾ ਸੰਸਕ੍ਰਿਤ ਤੇ ਹਿੰਦੀ ਤੇ ਉਹ ਪੁਰਾਣਾ ਕਲਚਰ ਲਿਆਉਣ ਦੀ ਗੱਲ ਕੀਤੀ ਜਾ ਰਹੀ ਆ, ਪਰ ਇਸ ਵੇਲੇ ਜਿਹੜੀਆਂ ਭਾਰਤੀ ਹਕੂਮਤ ਤੇ ਜਿਹੜੀਆਂ ਕਾਬਜ਼ ਧਿਰਾਂ ਨੇ, ਉਹਨੂੰ ਗੁਜਰਾਤੀ ਲੌਬੀ ਕਿਹਾ ਜਾਂਦਾ ਆ।
ਹਾਂਜੀ। ਹੂੰ ਹੂੰ
ਦੋ ਬੰਦੇ ਆ ਨਾ ਪ੍ਰਮੁੱਖ, ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਮੋਦੀ ਨੇ।
ਹਾਂ, ਦੋ ਹਮ ਦੋ ਹਮਾਰੇ ਦੋ ਦੀ ਗੱਲ ਚੱਲਦੀ ਹੈ।
ਹਾਂਜੀ, ਦੋ ਦੋ ਜਣੇ ਆ।
ਹਾਂ।
ਅੱਛਾ, ਗੁਜਰਾਤ ਦੀ ਆਪਣੀ ਭਾਸ਼ਾ, ਆਪਣੀ ਲੈਂਗੁਏਜ ਆ, ਉਹ ਦੋਨੇ ਗੁਜਰਾਤੀ ਆ।
ਹੂੰ
ਕੀ ਇਹ ਗੁਜਰਾਤੀ ਸੱਭਿਆਚਾਰ ਨੂੰ ਦਗਾ ਨਹੀਂ ਕਰ ਰਹੇ? ਕਿਉਂ ਇਹ ਜ਼ਬਰਦਸਤੀ ਸੰਸਕ੍ਰਿਤ, ਹਿੰਦੀ ਜਿਹੜੀ ਸੰਘ ਜਿਹੜੀ ਗੱਲ ਨੂੰ ਲੈ ਕੇ ਤੁਰਿਆ ਹੋਇਆ ਉਹਦੇ ਵੱਲ ਜਾ ਰਿਹਾ? ਤੇ ਹਾਲਾਂਕਿ ਸੰਘ ਦਾ ਹੈੱਡਕੁਆਟਰ ਵੀ ਜਿਹੜਾ ਨਾਗਪੁਰ ਆ ਤੇ ਮਰਾਠਿਆਂ ਦੀ ਧੁੰਨੀ 'ਚ ਬੈਠੇ ਆ ਉਹ, ਤੇ ਮਰਾਠੇ ਆਪਣੀ ਲੈਂਗੁਏਜ ਵਾਸਤੇ ਬਾਕੀ ਸਟੇਟਾਂ ਦੀ ਤਰ੍ਹਾਂ ਹੀ ਲੜ ਰਹੇ ਆ।
ਨਾਗਪੁਰ। ਬਿਲਕੁਲ ਬਿਲਕੁਲ।
ਤੇ ਕੀ ਕਾਰਨ ਆ ਕਿ ਜਿਹੜੀਆਂ ਇਹ ਜੇ ਤੇ ਮੰਨ ਲਿਆ ਜਾਵੇ ਵੀ ਚਲੋ Punjab ਨੂੰ ਤੇ ਅਸੀਂ ਕਹਿ ਦਿੰਦੇ ਆ ਕਿ ਛੋਟੀ ਸਟੇਟ ਆ, ਸਾਡਾ ਸਿੱਖ ਕਲਚਰ ਬਿਲਕੁਲ ਅਲੱਗ ਆ ਕਈ ਚੀਜ਼ਾਂ 'ਚ, ਤੇ ਇਹਦੇ ਨੂੰ ਤੇ ਜ਼ਿਆਦਤੀ ਹੁੰਦੀ ਲੱਗਦੀ ਆ।
ਹੂੰ ਹੂੰ ਹੂੰ
ਤੇ ਕੀ ਇਹ ਗੁਜਰਾਤੀਆਂ ਨਾਲ, ਮਹਾਰਾਸ਼ਟਰੀਆਂ ਨਾਲ, ਜਾਂ ਜਿਹੜੇ ਤਾਮਿਲ ਤੇ ਰੌਲਾ ਪਾ ਰਹੇ ਸਾਡੇ ਨਾਲ ਹੋ ਰਹੀ ਆ, ਜਾਂ ਬੰਗਾਲੀ ਪਾ ਰਹੇ ਆ, ਇਹ ਗੁਜਰਾਤੀ ਵੀ ਚੁੱਪ ਨੇ ਤੇ ਮਰਾਠੀ ਵੀ ਚੁੱਪ ਨੇ। ਬੰਬੇ 'ਚੋਂ ਕਹਿੰਦੇ ਅਸੀਂ ਵੜਨ ਨਹੀਂ ਕਿਸੇ ਨੂੰ ਦੇਣਾ ਦੂਜੇ ਨੂੰ, ਉੱਥੇ ਉਹਨਾਂ ਦੀ ਕੰਟਰਾਡਿਕਸ਼ਨ ਆ। ਤੇ ਜਦੋਂ ਲੈਂਗੁਏਜ ਦਾ ਸਵਾਲ ਆਉਂਦਾ ਆ, ਤੇ ਕੀ ਇਹ ਜਿਹੜੀ ਗੁਜਰਾਤੀ ਲੌਬੀ ਆ ਆਪਣੀ ਸਟੇਟ ਨਾਲ ਵੀ ਇਹ ਦਗਾ ਨਹੀਂ ਕਰ ਰਹੀ?
ਨਹੀਂ, ਇਹ ਨਾ ਦੇਖੋ, ਜਿਹੜੀ ਆਰਐਸਐਸ ਦੀ ਹੈਗੀ ਹੈ ਨਾ ਆਪਣਾ, ਇਹਨਾਂ ਨੂੰ ਆਪਣੇ ਸਟੇਟ ਸਟੂਟ ਨਾਲ ਕੁਛ ਨਹੀਂ ਹੈ। ਆਰਐਸਐਸ ਨੂੰ, ਉਹਨਾਂ ਨੂੰ ਤਾਂ ਇਹ ਹੈ ਵੀ ਅਸੀਂ ਹਿੰਦੂ ਹਾਂ ਤੇ ਹਿੰਦੁਸਤਾਨ ਹੈ ਜਿਹੜਾ ਹਿੰਦੂਆਂ ਦਾ, ਇਹ ਹਿੰਦੀ ਹੈ ਜਿਹੜੀ ਹਿੰਦੂਆਂ ਦੀ ਭਾਸ਼ਾ ਤੇ ਜਿਹੜਾ ਮਤਲਬ ਸੰਸਕ੍ਰਿਤੀ ਹੈ, ਜਾਣੀ ਸਾਡੀ ਇਹ ਜਿਹੜੀ ਦੇਖੋ ਤੁਸੀਂ ਇਹ ਜਿੰਨੇ ਇਹਨਾਂ ਦੇ ਆਰਐਸਐਸ ਦੇ ਹੋਏ ਨੇ ਬੰਦੇ, ਦਵਾਲਪੁਰ ਦਾ ਕੀ ਹੈ, ਸਾਰੇ ਇਹ ਤੇ ਸਾਵਰਕਰ ਹੈ, ਚਾਹੇ ਕੋਈ ਵੀ ਹੈ, ਇਹਨਾਂ ਨੇ ਸਾਰਿਆਂ ਨੇ ਜ਼ੋਰ ਹੀ ਉਹ ਸਾਰਾ ਕਾਸਟ ਸਿਸਟਮ ਨੂੰ ਵੀ ਲਾਗੂ ਕਰਨਾ ਚਾਹੁੰਦੇ ਆ ਵੀ ਬਸ ਐਲੀਟ ਕਲਾਸ ਬ੍ਰਾਹਮਣਾਂ ਦੀ ਹੋਣੀ ਚਾਹੀਦੀ ਆ।
ਉਹ ਵੀ ਮਹਾਰਾਸ਼ਟਰ ਸੀਗਾ।
ਹਾਲਾਂਕਿ ਮੋਦੀ ਜੀ ਆਪ ਤਾਂ ਪੰਡਤ ਹੈ ਨਹੀਂ, ਉਹ ਵੀ ਨਹੀਂ ਬ੍ਰਾਹਮਣ ਹੈਗੇ, ਸ਼ਾਹ ਦਾ ਮੈਨੂੰ ਪਤਾ ਨਹੀਂ ਕੀ ਹੈ ਉਹ। ਤੇ ਵੀ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਗੁਜਰਾਤ ਦਾ ਨੁਕਸਾਨ ਹੁੰਦਾ ਜਾਂ ਮਹਾਰਾਸ਼ਟਰ ਦਾ ਨੁਕਸਾਨ ਹੁੰਦਾ। ਉਹਨਾਂ ਨੂੰ ਤਾਂ ਇਹ ਹੈ ਵੀ ਇਸ ਤਰ੍ਹਾਂ ਦੇ ਨਾਲ ਅਸੀਂ ਕਿਉਂਕਿ ਉਹਨਾਂ ਨੇ ਗੁਜਰਾਤੀ ਕਰਕੇ ਜਾਂ ਉਹਦੇ ਕਰਕੇ ਥੋੜੀ ਡੋਮੀਨੇਟ ਕਰਨਾ। ਉਹਨਾਂ ਤੇ ਜਿਹੜਾ ਕਾਸਟ ਸਿਸਟਮ ਹੈ ਵੀ ਇੱਕ ਕਲਾਸ ਹੈ ਜਿਹੜੀ ਸਿਰਫ ਸੇਵਾ ਕਰਨ ਲਈ ਹੈ, ਉਹਨੂੰ ਤੁਸੀਂ ਸਿੱਖਿਆ ਤੋਂ ਵੰਚਿਤ ਕਰਨਾ ਹੈ ਨਾ, ਤੇ ਇੱਕ ਕਲਾਸ ਜਿਹੜੀ ਹੈ ਕਿ ਸਭ ਤੋਂ ਅਪਰ ਕਲਾਸ ਹੈ, ਉਹ ਹੀ ਡੋਮੀਨੇਟ ਕਰੇ ਉਹਨਾਂ ਨੇ ਤਾਂ।
ਨਹੀਂ, ਉਹ ਤੇ ਉਹਨਾਂ ਦੀ ਆਈਡੀਓਲੋਜੀ ਹੈ ਨਾ ਡਾਕਟਰ ਸਾਹਿਬ, ਮੇਰਾ ਕਹਿਣਾ
ਪਰ ਉਹ ਦੇਖੋ, ਇਹ ਜਿਹੜੀ ਐਜੂਕੇਸ਼ਨ ਸਿਸਟਮ ਨਵਾਂ ਲਿਆਉਣ ਨੂੰ ਇਹ ਫਿਰਦੇ ਨੇ, ਉਹਦੇ ਰਾਹੀਂ ਇਹ ਆਪਣੀ ਆਈਡੀਓਲੋਜੀ ਨੂੰ ਹੀ ਸਾਰੇ ਹਿੰਦੁਸਤਾਨ ਤੇ ਥੋਪਣਾ ਚਾਹੁੰਦੇ ਆ।
ਪਰ ਗੁਜਰਾਤ ਦੀ ਆਪਣੀ ਵੀ ਤੇ ਲੈਂਗੁਏਜ ਤੇ ਐਗਜ਼ਿਸਟੈਂਸ ਹੈਗੀ ਹੈ ਨਾ, ਉੱਥੋਂ ਦਾ ਆਪਣਾ ਕਲਚਰ ਡਿਫਰੈਂਟ ਹੈ ਨਾ ਥੋੜਾ ਗੁਜਰਾਤ ਦਾ।
ਵੀ ਉਹ ਤਾਂ ਕਹਿ ਦੇਣਗੇ ਵੀ ਨਹੀਂ, ਤੁਸੀਂ ਪ੍ਰਾਇਮਰੀ ਤੱਕ ਪੜ੍ਹ ਸਕਦੇ ਹੋ, ਤੁਸੀਂ 10th ਤੱਕ ਆਪਣੀ ਲੈਂਗੁਏਜ ਪੜ੍ਹ ਸਕਦੇ ਹੋ, ਹਨਾ। ਜਿਵੇਂ ਅੱਗੇ ਵੀ ਜਦੋਂ ਪੰਜਾਬੀ ਸੂਬਾ ਨਹੀਂ ਸੀ ਬਣਿਆ ਜਾਂ ਉਹ ਪਹਿਲੇ ਸ਼ੁਰੂ ਦੇ ਵਿੱਚ ਉਹ ਹੈ ਸੀ ਵੀ ਪਹਿਲੀ ਕੱਚੀ ਤੋਂ ਗੁਰਮੁਖੀ ਲੱਗਣੀ ਹੈ ਤੇ ਤੀਸਰੀ ਤੋਂ ਤੁਹਾਨੂੰ ਆਪਸ਼ਨਲ ਤੁਸੀਂ ਹਿੰਦੀ ਲੈਂਦੇ ਹੋ, ਛੇਵੀਂ ਤੋਂ ਜਾ ਕੇ ਅੰਗਰੇਜ਼ੀ ਲੱਗਦੀ ਹੈ, ਹਨਾ। ਲੈਂਗੁਏਜ ਦਾ ਤਾਂ ਇੰਨਾ ਕੁ ਉਹ ਰੱਖ ਸਕਦੇ ਆ। ਮਤਲਬ ਤਾਂ ਇਹਨਾਂ ਦਾ ਇਹ ਹੈ ਕਿ ਜਿਹੜਾ ਇਤਿਹਾਸ ਅਸੀਂ ਚਾਹੁੰਦੇ ਹਾਂ, ਉਹਨੂੰ ਅਸੀਂ ਉਸ ਹਿਸਾਬ ਦੇ ਨਾਲ। ਦੇਖੋ ਤੁਸੀਂ ਅੰਡੇਮਾਨ ਨਿਕੋਬਾਰ ਦੇ ਵਿੱਚ ਕਿੰਨੇ ਪੰਜਾਬੀ ਉੱਥੇ ਸਭ ਤੋਂ ਵੱਧ ਕੈਦ ਰਹੇ ਨੇ, ਪੰਜਾਬੀਆਂ ਨੂੰ ਉੱਥੇ ਫਾਂਸੀਆਂ ਲੱਗੀਆਂ ਨੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਵਰਗੇ ਉੱਥੇ ਮਤਲਬ ਆਪਣੀਆਂ ਜਾਨਾਂ ਵਾਰ ਗਏ ਉੱਥੇ। ਤੇ ਉੱਥੇ ਇਹਨਾਂ ਨੂੰ ਉਹ ਸਾਵਰਕਰ ਜੀ ਨੇ ਇੰਨੀ ਵਾਰੀ ਇੰਨੀ ਕਿ ਕਿੰਨੀਆਂ ਚਿੱਠੀਆਂ ਲਿਖੀਆਂ ਨੇ ਉਹਨੇ, ਮੈਂ ਇੱਕ ਦਿਨ ਹੁਣ ਪੜ੍ਹ ਰਹੀ ਸੀ।
ਸੱਤ ਮਾਫੀਨਾਮੇ।
ਹਾਂ, ਇੰਨੇ ਮਾਫੀਨਾਮੇ ਉਹਨੇ ਮੰਗੇ ਉੱਥੇ, ਉਹਨਾਂ ਸਾਰਿਆਂ ਦੇ ਨਾਮ ਮਿਟਾ ਕੇ ਇਹ ਆਪਣੇ ਨਾਂ ਉੱਥੇ ਲਿਖਣ ਲੱਗੇ ਹੋਏ ਨੇ, ਉਹਨਾਂ ਦੇ ਨਾਵਾਂ ਦੇ ਉੱਤੇ ਏਅਰਪੋਰਟਾਂ ਦੇ ਨਾਂ ਰੱਖਣੇ ਨੇ, ਆਹ ਕਰਨਾ। ਇਹ ਤਾਂ ਜ਼ਬਰਦਸਤੀ ਹੈ ਜਿਹੜਾ ਉਹ ਨਾ ਥੋਪ ਰਹੇ ਨੇ ਲੋਕਾਂ ਦੇ ਉੱਤੇ। ਪਰ ਇਹੋ ਜਿਹੀਆਂ ਗੱਲਾਂ ਬਹੁਤੀ ਦੇਰ ਚੱਲਦੀਆਂ ਨਹੀਂ ਹੁੰਦੀਆਂ ਹੈਗੀਆਂ, ਇਹ ਕਿਤੇ ਨਾ ਕਿਤੇ ਫਿਰ ਇਹਦਾ ਤੁਹਾਨੂੰ ਨੁਕਸਾਨ ਵੀ ਹੁੰਦਾ। ਔਨ the whole ਇਹ ਨੇਸ਼ਨ the, as a nation Hindustan ਦਾ ਕੋਈ ਭਲਾ ਨਹੀਂ ਕਰ ਰਹੇ, ਨੁਕਸਾਨ ਕਰ ਰਹੇ ਨੇ, ਕਿਉਂਕਿ ਹਿੰਦੁਸਤਾਨ ਜਿਸ ਕਿਸਮ ਦਾ ਹੈਗਾ, ਇਹ ਯੂਨਿਟੀ ਇਨ ਡਾਈਵਰਸਿਟੀ ਹੈ। ਇਹ ਤੁਸੀਂ ਦੂਸਰਿਆਂ ਨੂੰ ਨਾਲ ਲਾ ਕੇ ਰੱਖਣਾ ਤਾਂ ਤੁਸੀਂ ਉਹਨਾਂ ਦੇ ਕਲਚਰ ਨੂੰ ਵੀ ਇੰਪੋਰਟੈਂਸ ਦਿਓਗੇ, ਤੁਸੀਂ ਉਹਨਾਂ ਦੇ ਇਤਿਹਾਸ ਨੂੰ ਦਿਓਗੇ, ਉਹਨਾਂ ਦੀ ਲੈਂਗੁਏਜ ਨੂੰ ਦਿਓਗੇ, ਉਹਨਾਂ ਦੇ ਜਿਹੜੇ ਲੋਕ ਉੱਥੇ ਇੰਪੋਰਟੈਂਟ ਹੋ ਚੁੱਕੇ ਨੇ, ਉਹਨਾਂ ਦੀ ਜੋ ਵੀ ਹੈ ਇਥੋਸ ਜਿਹੜਾ ਹੈਗਾ ਉਸ ਸਟੇਟ ਦਾ, ਤੁਸੀਂ ਉਹਨੂੰ ਤਾਂ ਤੁਸੀਂ ਆਪਣੇ ਨਾਲ ਜੋੜ ਕੇ ਰੱਖੋ। ਜੇ ਕੋਈ ਕਹੇ ਵੀ ਯੂਨਿਟੀ ਇਨ ਯੂਨੀਫਾਰਮਿਟੀ ਰੱਖੀ ਜਾ ਸਕਦੀ ਹੈ, that is not possible, possible ਨਹੀਂ ਹੈ। ਐਕਚੁਅਲੀ ਇਹਦਾ ਜਿਹੜਾ ਇਹਨਾਂ ਨੇ ਸਾਰਾ ਮਾਡਲ ਲਿਆ ਹੋਇਆ, ਇਹ ਮਾਡਲ ਇਹਨਾਂ ਨੇ ਲਿਆ ਹਿਟਲਰ ਤੋਂ ਉਧਾਰਾ। ਜਰਮਨੀ ਦੇ ਵਿੱਚ ਹਿਟਲਰ ਦੇ ਵੇਲੇ ਇਹ ਹੀ ਸੀਗਾ ਵੀ German language, German nation, German ਜੋ ਹੈ ਉਹ ਸਾਰਾ ਕੁਝ ਹੈ, ਸੁਪੀਰੀਅਰ ਹੈ ਇਹ, ਹਨਾ।
ਸੁਪੀਰੀਅਰ ਹੈ ਸਭ ਤੋਂ।
ਇਹ ਸਾਰਾ ਇਹਨਾਂ ਨੇ, ਤੁਸੀਂ ਉਹ ਇੱਕ ਇੱਕ ਪੜ੍ਹ ਕੇ ਦੇਖ ਲਓ ਇਹਨਾਂ ਦੀ, ਉਹ ਸਾਰਾ ਮਾਡਲ ਇਹਨਾਂ ਨੇ ਉੱਥੋਂ ਉਧਾਰਾ ਲਿਆ ਹੋਇਆ ਇਹ, ਤੇ ਇਹ ਚੱਲਣਾ ਨਹੀਂ। ਹਿਟਲਰ ਨੇ ਜਰਮਨ ਦੀ ਤਬਾਹੀ ਕੀਤੀ, ਜਿਨ੍ਹਾਂ ਦੀ ਇਹ ਜਿਹੜਾ ਇਹਨਾਂ ਦਾ ਪਹਿਲਾ ਹੋਇਆ ਆਪਣਾ RSS ਦਾ, ਉਹ ਮੁਸੋਲਿਨੀ ਤੋਂ ਪ੍ਰਭਾਵਿਤ ਸੀ ਇਟਲੀ। ਦੇਖੋ, ਮੁਸੋਲਿਨੀ ਕਰਕੇ ਅੱਜ ਇਟਲੀ ਦਾ ਤੁਸੀਂ ਮੈਨੂੰ ਦੱਸੋ ਵੀ ਯੂਰਪ ਦੇ ਮੁਲਕਾਂ ਦੇ ਵਿੱਚ ਇਟਲੀ ਕੋਈ ਟੌਪ ਤੇ ਆਉਂਦਾ? ਨਹੀਂ ਆਉਂਦਾ ਹੈਗਾ। ਇਸੇ ਤਰ੍ਹਾਂ ਜਰਮਨੀ ਦੀ ਤਬਾਹੀ ਹਿਟਲਰ ਨੇ ਕੀਤੀ ਹੈ ਨਾ, ਪਹਿਲਾਂ ਤਾਂ ਦੋ ਟੋਟੇ ਹੋਏ, ਕਿੰਨੇ ਸਾਲਾਂ ਬਾਅਦ ਉਹ ਇਕੱਠੇ ਹੋਏ ਆ ਤੇ ਸਾਰਾ ਉਹਨੇ ਮਤਲਬ ਤਬਾਹੀ ਲਾ ਕੇ ਰੱਖ ਦਿੱਤੀ ਹੈ। ਤੇ ਇਦਾਂ ਹੀ ਇਹ ਵੀ, ਇਹ ਜੇ ਇਸ ਕਿਸਮ ਦੀ ਪਾਲਿਸੀ ਲਿਆਉਂਦੇ ਨੇ ਕੋਈ, ਉਹ ਹਿੰਦੁਸਤਾਨ ਦਾ ਨੁਕਸਾਨ ਹੋਊਗਾ, ਫਾਇਦਾ ਨਹੀਂ ਹੋਣਾ ਹੈਗਾ।